ਬਈ
ਬਈ, ਮਾਰੋ ਨਾ, ਮਾਰੋ ਨਾ, ਮਾਰੋ ਨਾ ਬਈ, ਮਾਰਦਾ ਕਿਉਂ ਬਈ? ਮਾਰਨਾ ਮਾਰਨਾ ਬਈ, ਕੀ ਹੋ ਗਿਆ ਦੱਸ ਤੇ ਦੇ।
ਖੜ ਜਾ, ਖੜ ਜਾ, ਭੱਜੀ ਨਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਭੱਜੀ ਨਾ, ਭੱਜੀ ਨਾ।
ਕੀ ਹੋ ਗਿਆ ਦੱਸ ਤੇ ਦਿਓ ਤੁਸੀਂ। ਛੱਡੋ ਬਈ, ਕੀ ਹੋ ਗਿਆ ਦੱਸ ਤੇ ਦਿਓ।
ਨਹੀਂ ਭਾਈ ਦਾ ਬਈ।
ਆ ਆ ਦੇਖੋ, ਆ ਦੇਖੋ ਬਾਈ ਜੀ, ਆ ਆ ਮੋਬਾਈਲ ਆ ਮੋਬਾਈਲਾਂ ਵਾਲੀ ਦੁਕਾਨ ਤੋਂ ਚੋਰੀ ਕਰਕੇ ਆ ਚਲੇ ਅੰਦਰ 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 ਤੁਹਾਨੂੰ ਦੱਸ ਦੇ ਦੱਸ ਦੇ ਦੱਸ ਦੇ ਦੱਸ ਦੇ।
ਬਈ ਕੀ ਹੋ ਗਿਆ ਦੱਸ ਤਾਂ ਦਿਓ ਤੁਸੀਂ।
ਆ ਦੇਖੋ ਬਾਈ, ਖੜਾ ਖੜਾ।
ਭਾਈ
ਬਈ ਮਾਰੋ ਨਾ, ਮਾਰੋ ਨਾ, ਤੁਸੀਂ ਮਾਰੋ ਨਾ। ਮਾਰੀ ਕਿਉਂ ਜਾਂਦੇ ਹੋ ਬਈ? ਕੀ ਗੱਲ ਹੋਈ ਆ?
ਇਹ ਚੋ ਚੋਰੀ ਕਰਦਾ ਉਹ ਤੇ ਹੋਰ ਕੀ ਕੀਤਾ ਉਹਨੇ?
ਚੋਰੀ ਕਿੱਥੇ ਕੀਤੀ ਹੈ? ਸਾਹਮਣੇ ਤਾਂ ਮੈਂ ਖੜੀ ਆ ਗਈ।
ਇਹ ਘਰ ਦਾ ਭਾਈ ਦਾ ਬਦਮਾਸ਼ ਬਣਦਾ।
ਅਸ ਅਸ ਦੱਸ ਬਾਈ ਕੀ ਹੋਇਆ, ਦਿਖਾ ਸਮਾਨ ਕਿਹੜਾ ਕਿਹੜਾ ਚੋਰੀ ਕੀਤਾ ਹੈ।
ਤਾਂ ਸਮਾਨ ਚੱਕ ਕੇ ਭੱਜਦਾ ਸੀ, ਸਮਾਨ ਚੱਕ ਕੇ ਭੱਜਦਾ ਸੀ।
ਆਹ ਦੇਖੋ ਜੀ, ਆਹ ਮੋਬਾਈਲਾਂ ਵਾਲੀ ਦੁਕਾਨ ਹੈ ਬਾਈ, ਤੇ ਇੱਥੋਂ ਸਮਾਨ ਜਾ ਕੇ ਭੱਜਦਾ ਫੜਿਆ ਗਿਆ ਬੰਦਾ। ਆਹ ਨਾਲ ਇਹਦੀ ਅਹ, ਕੁੜੀ ਸੀ। ਕੱਲ ਪੁਲਿਸ ਨੂੰ ਫੋਨ ਕਰ ਯਾਰ।
ਹੋ ਗਿਆ, ਹੋ ਗਿਆ ਫੋਨ।
ਥੱਲੇ ਬਿਠਾ ਬਿਠਾ ਇਹਨੂੰ। ਆ ਲਾਓ ਲਾਓ ਲਾ ਲੋਕ ਲਾਉਂਦੇ, ਖੜ ਜਾ ਖੜ ਜਾ, ਕਰ ਦਿੰਦੇ ਨੇ ਗੱਲ। ਲਾ ਲੋਕ ਲਾ।
ਹੁਣ ਭੱਜ,
ਆਹ ਤਾਂ ਕੁੜੀ ਨੂੰ ਬਸ ਕਰ, ਕੁੜੀ ਨੂੰ ਬਿਠਾ ਉੱਧਰ, ਬਿਠਾ ਬਿਠਾ ਬਿਠਾ। ਇਹ ਦੋਨੇ ਰਲੇ ਰਲੇ ਦੋਨੇ ਰਲੇ ਹੋਏ ਆ ਯਾਰ।
ਹੁਣ ਭੱਜ, ਹੁਣ ਭੱਜ ਕੇ ਦਿਖਾ। ਭੱਜ ਹੁਣ, ਭੱਜ ਹੁਣ, ਭੱਜ ਹੁਣ, ਭੱਜ ਹੁਣ, ਭੱਜ ਹੁਣ।
ਮਾਰ ਮੂੰਹ ਤੇ ਮਾਰ ਦੇ, ਮਾਰ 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 ਦੇ, ਮਾਰ ਮਾਰ।
ਤਾਂ ਬਈ ਮਾਰੀ ਕਦੋਂ ਜਾਂਦੇ ਹੋ? ਮਾਰੋ ਨਾ ਤੁਸੀਂ।
ਅੱਛਾ, ਹੋਰ ਇਹਨੂੰ ਅਸੀਂ ਨਹੀਂ ਨਹੀਂ ਸ- ਪ੍ਰਾਹੁਣਾ ਸਾਡਾ ਹੈ, ਅਸੀਂ ਵੀ ਸੇਵਾ ਕਰਕੇ।
ਫਿਰ ਸਾਡੇ ਕੋਲ ਹੈ ਕੀ ਆ?
ਬਈ ਯਾਰ ਮੰਨ ਤਾਂ ਗਿਆ ਯਾਰ ਮੈਂ।
ਕੀ ਮੰਨ ਗਿਆ?
ਉਹੀ ਤੁਸੀਂ ਬੇਬੈਸ ਤੋਂ ਮਾਰੀ ਜਾਂਦੇ ਹੋਗੇ।
ਉਰੇ ਉਰੇ ਬੈਠ, ਉਰੇ ਬੈਠ।
ਬਿਠਾ ਬਿਠਾ ਇਹਨੂੰ ਯਾਰ। ਬਾਈ ਕੀ ਗੱਲ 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 ਕੀ ਹੋਈ ਹੈ ਬਾਈ?
ਕੋਈ ਚੋਰ ਵਾਰ ਕੁਛ ਨਹੀਂ ਕੀਤੀ ਇਹਨਾਂ ਨੇ।
ਬਾਈ ਗੱਲ ਕੀ ਹੋਈ ਹੈ ਬਾਈ, ਦੱਸ ਮਾੜੀ ਜੀ ਯਾਰ। ਇਹਦੀ ਅਸੀਂ ਇਹਦੀ ਵੀਡੀਓ ਅਸੀਂ ਗਰੁੱਪਾਂ 'ਚ ਪਾਉਣੀ ਹੈ, ਸਾਰੀ ਤਰ੍ਹਾਂ ਕੱਢਾਂਗੇ ਤੇਰਾ ਜਲੂਸ, ਕੋਈ ਨਹੀਂ।
ਚੋਰੀ ਕਰਕੇ ਭੱਜਦਾ ਯਾਰ। ਹੁਣ ਭੱਜ ਕੇ ਦਿਖਾ।
ਹਾਂ ਭੱਜ।
ਮੈਂ ਕੀ ਨਾ ਬੈਗ ਖੜ, ਬੈਗ ਨੂੰ ਹੱਥ ਨਾ ਪਰਾ, ਬੈਗ ਨੂੰ ਹੱਥ ਨਾ ਲਾਈ ਭੈਣ ਮੇਰੀ, ਇਹ ਦੇਖ ਤੂੰ
ਕੀ ਹੋ ਗਿਆ ਵੀਰੇ? ਕੀ ਬੈਗ ਕਰ ਵਾਸਤੇ, ਬੈਗ ਕਰ ਵਾਸਤੇ ਫੜੇ ਤੁਸੀਂ ਬੈਗ?
ਆਹ ਦੇਖੋ ਬਾਈ ਜੀ, ਆਹ ਦੇਖੋ ਕੀ ਚੱਕਰ ਹੋਇਆ ਬਾਈ।
ਬੈਗ ਦੇ ਵਿੱਚ ਤਾਂ ਕੁਛ
ਬਈ ਇਹਦੇ ਵਿੱਚ ਕੁਛ ਨਹੀਂਗਾ।
ਇਧਰੋਂ ਕੀ ਚੱਕਿਆ?
ਨਹੀਂ ਬਈ, ਕੁਛ ਨਹੀਂ ਚੱਕਿਆ।
ਜੇ ਬੈਗ 'ਚੋਂ ਕੁਝ ਮਿਲ ਗਿਆ ਫੇਰ ਤੇਰੇ ਕੁੱਟ ਪਊ ਜੇ ਬੈਗ 'ਚੋਂ ਕੁਝ ਮਿਲ ਗਿਆ ਤਾਂ।
ਨਹੀਂ, ਹੈ ਨਹੀਂ ਗਾ ਬਈ।
ਵੀਡੀਓ ਬਣਾ ਯਾਰ ਬਾਈ, ਵੀਡੀਓ ਬਣਾਉਂਦੇ ਬਾਈ ਜੀ।
ਬਈ ਤੈਨੂੰ ਦਿਖਾ ਦਿੰਦਾ, ਦਿਖਾ ਦਿੰਦਾ।
ਸਾਹਮਣੇ ਮੈਂ ਖੜੀ ਆ ਵੀਰੇ, ਕੁਛ ਵੀ ਨਹੀਂ ਚੱਕਿਆ
ਨਹੀਂ
ਭੈਣ ਮੇਰੀ, ਇਹ ਤੂੰ ਹੱਥ
ਹੈਗਾ।
ਕੋਈ ਚੱਕਰ ਨਹੀਂ ਬਾਈ, ਇੱਕ ਮਿੰਟ, ਕੋਈ ਗੱਲ ਨਹੀਂ ਬਾਈ,
ਨਾ ਲਾਈ ਬੈਗ ਨੂੰ।
ਇੱਥੋਂ ਹੱਥ ਹਟਾ ਤੂੰ, ਮੈਂ ਦਿਖਾ ਦਿੰਦਾ, ਦਿਖਾ ਦਿੰਦਾ ਤੈਨੂੰ।
ਕੋਈ ਨਹੀਂ ਕੋਈ ਨਹੀਂ, ਉਹ ਟਾਈਮ ਦੱਸੂਗਾ ਹੁਣ।
ਕਿੱਧਰ ਜਾਨਾ, ਕਿੱਧਰ ਜਾਨਾ, ਕਿੱਧਰ ਜਾਨਾ, ਕਿੱਧਰ ਜਾਨਾ, ਕਿੱਧਰ ਭੱਜਦਾ?
ਫੜ ਲੈ ਫੜ ਲੈ ਫੜ ਲੈ ਭੈਣ ਚੋ, ਫੜ ਫੜ ਇਹਨੂੰ, ਫੜ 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 ਇਹਨੂੰ, ਫੜ ਫੜ ਫੜ।
ਨਹੀਂ ਭੱਜਦਾ ਕਿੱਧਰ ਹੈ?
ਆ ਇਹਨੂੰ, ਆ ਕੁੜੀ ਨੂੰ ਫੜ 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 ਇਹਨੂੰ, ਫੜ ਫੜ
ਵੀਰੇ
ਭੱਜਦਾ ਕਿੱਧਰ ਹੈ?
ਮੂਹਰੇ, ਦੋਨਾਂ ਨੂੰ ਫੜ, ਦੋਨਾਂ ਦੋਨਾਂ ਨੂੰ ਫੜ,
ਮਾਰੋ ਨਾ ਵੀਰੇ, ਕੁਛ ਵੀ ਨਹੀਂ ਹੈਗਾ।
ਇੱਧਰ, ਇੱਧਰ,
ਦੋਨਾਂ ਨੂੰ ਫੜ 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 ਯਾਰ, ਫੜ
ਨਹੀਂ ਨਹੀਂ
ਇੱਧਰ ਆ ਜਾ, ਇੱਧਰ ਆ ਜਾ, ਇੱਧਰ ਆ ਜਾ।
ਫੜ ਫੜ ਇਹਨੂੰ ਫੜ।
ਭੱਜਦਾ ਕਿੱਧਰ ਹੈ?
ਨਹੀਂ ਬਈ, ਕੁਛ ਨਹੀਂ ਗਾ।
ਭੱਜਦਾ ਕਿੱਧਰ ਸੀ?
ਦੋ ਮਾਰ, ਦੋ ਮਾਰ ਦੇ, ਮਾਰ ਦੇ।
ਮਾਰੇ ਨਾ ਵੀਰੇ,
ਭੱਜਦਾ ਕਿੱਧਰ ਸੀ?
ਇਧਰ ਆ, ਇਧਰ ਆ, ਇਹ- ਇਹ- ਇਹ ਪਰੇ
ਨਹੀਂ ਨਹੀਂ, ਮਾਰੋ ਨਾ ਤੁਸੀਂ, ਮਾਰ
ਭੱਜਦਾ
ਜਾ ਪਰੇ।
ਮਾਰੋ ਨਾ ਬਈ, ਮੈਂ ਮੈਂ ਕੱਢ ਕੇ ਦਿੰਦਾ, ਮੈਂ ਮਾਰੋ ਨਾ।
ਮਾਰੋ ਨਾ ਵੀਰੇ, ਮਾਰ
ਇਹ ਇਹ ਦੋ- ਦੋ ਇਹਦੇ- ਇਹਨੂੰ ਨੇੜੇ ਦਾ
ਮੈਂ ਕੱਢ ਕੇ
ਭੱਜਦਾ ਕਿੱਧਰ ਸੀ?
ਨੇੜੇ ਲੈ ਇਹਨੂੰ ਯਾਰ।
ਭੱਜਦਾ ਕਿੱਧਰ ਸੀ?
ਇਹ ਲੈ।
ਮਾਰੋ, ਮਾਰੋ ਨਾ ਵੀਰੇ, ਨਹੀਂ ਮਾਰ। ਤੁਸੀਂ ਬੈਗ ਦੇਖ ਲਓ ਨਾ, ਜਿਹੜੀ ਕੋਈ ਚੀਜ਼ ਹੈਗੀ, ਨਹੀਂ ਕੁਛ ਵੀ ਹੈ ਹੀ ਨਹੀਂ ਕੁਛ।
ਮੈਂ ਦਿਖਾ
ਆ ਦੇ ਬਾਈ, ਵੀ- ਆਪਣਾ- ਇਹਦੀ ਵੀ-
ਭੱਜੇਗਾ, ਭੱਜੇਗਾ?
ਨਹੀਂ, ਹੁਣ ਨਹੀਂ ਭਾਈ, ਨਹੀਂ ਨਹੀਂ ਭਾਈ।
ਮਾਰ ਮਾਰ ਮੂੰਹ ਦੁਕਾਨ
ਮਾਰਨਾ ਦੋ ਦੋ ਮਾਰ ਦੇ ਗਲ 'ਚ ਪਾ ਹੱਥ ਯਾਰ, ਗਲ 'ਚ ਹੱਥ ਪਾ ਦੇ।
ਤੂੰ ਮਾਰੀ ਨਾ, ਮੈਂ ਮੈਂ ਕੱਢ ਦੇਣਾ ਜਿਹੜਾ ਕੁਛ ਹੈਗਾ ਅੰਦਰ।
ਭੱਜਦਾ ਕਦੋਂ ਸੀ?
ਨਹੀਂ ਮਾਰੋ ਨਾ,
ਆ ਮਾਰ ਮਾਰ ਦੇ।
ਭਾਈ ਭੱਜਦਾ ਕਦੋਂ ਸੀ?
ਮਾਰਦੇ ਕਿਉਂ ਨਹੀਂ ਬਈ? ਕੁਛ ਵੀ ਨਹੀਂ ਚੱਕਿਆ, ਤੁਸੀਂ ਉਹੀ ਬਹਿਸ ਕੀਤੀ।
ਓਏ ਵੇਖ ਲਓ ਫਿਰ ਬਈ ਯਾਰ।
ਕਿਉਂ ਕੱਢ
ਇੱਕ ਖੜਾ ਖੜਾ, ਚੱਕਿਆ ਨਹੀਂ?
ਮੈਂ ਤਾਂ ਖੜੀ ਆ ਵੀਰੇ, ਨਹੀਂ ਕੁਛ ਨਹੀਂ ਚੱਕਿਆ ਹੈਗਾ ਕੁਛ
ਦੇਖ ਮੇਰੀ ਭੈਣ,
ਇੱਕ ਮਿੰਟ, ਖੜਾ ਖੜਾ। ਤੇਰਾ ਕੀ ਲੱਗਦਾ ਇਹ?
ਇੱਥੇ ਮੈਂ ਖੜੀ। ਅਸੀਂ ਤਾਂ ਦੋਨੇ ਭੈਣ ਭਰਾ ਇੱਥੇ ਆਏ ਸੀਗੇ।
ਇਹ ਤੇਰਾ ਭਰਾ ਹੈ?
ਹਾਂ।
ਤੂੰ ਇਸ ਗੱਲ ਦੀ ਸਹੁੰ ਖਾਨੀ ਹੈ ਵੀ ਤੇਰਾ ਕੁਛ ਚੱਕਿਆ ਇਹਨਾਂ ਨੇ?
ਹਾਂ, ਮੈਂ ਸਹੁੰ ਖਾਂਦੀ ਆ ਬਈ, ਮੈਂ ਸਾਹਮਣੇ ਤਾਂ ਖੜੀ ਹੈਗੀ, ਕੁਛ ਵੀ ਨਹੀਂ ਚੱਕਿਆ ਤਾਂ ਕਹਿੰਦੀ।
ਹਾਂ ਬਾਈ, ਕੀ ਕੀ ਚੱਕਿਆ ਬਾਈ ਇਹਨਾਂ ਨੇ?
ਬਹੁਤ ਇਹਨਾਂ ਨੇ ਬਹੁਤ ਚੱਕੀ ਆ, ਦੋ ਮੋਬਾਈਲ ਚੱਕੇ ਆ, ਠੀਕ ਆ।
ਅੱਛਾ। ਹੂੰ।
ਇਹਨਾਂ ਦੇ ਬੈਗ ਤੋਂ ਹੋਰ ਵੀ ਸਮਾਨ ਨਿਕਲੂਗਾ।
ਦੱਸ ਓਏ।
ਤੇ ਮੇਰੀ
ਬੈਗ ਦੇ ਵਿੱਚ ਕੁਛ ਨਹੀਂ ਹੋਈ, ਤੁਸੀਂ ਬੈਗ ਕੁਛ
ਨਹੀਂ ਨਹੀਂ, ਕੁਛ ਨਹੀਂ ਬਈ।
ਭੱਜਣ ਨਹੀਂ ਦਿੰਦੇ ਬਾਈ, ਬਾੜ ਆ ਯਾਰ।
ਬਾੜ ਆ, ਬਾੜ ਆ ਯਾਰ, ਲਓ ਕਰ ਲੈ ਲੈ, ਬਣਾਉਂਦੇ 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 ਬਣਾ।
ਆ ਦੇਖ, ਆ ਵੀਡੀਓ ਬਣਾ ਭਰਾ, ਦੇਖ ਜਿੱਪ ਖੁੱਲ ਗਈ, ਜਿੱਪ ਖੁੱਲ ਗਈ।
ਨਹੀਂ ਵੀਰੇ, ਕੁਛ ਨਹੀਂ, ਇਹ ਤਾਂ ਸਾਡਾ ਆਪਦਾ ਸਮਾਨ ਆ, ਕੁਛ ਨਹੀਂ ਹੈਗਾ।
ਆ ਆ ਖੋਲ, ਆ ਦੇਖੋ ਬਾਈ, ਆ ਸਮਾਨ ਦੇਖੋ।
ਨਹੀਂ, ਇਹ ਤਾਂ ਸਾਡਾ,
ਕੋਈ ਨਹੀਂ, ਕੋਈ ਨਹੀਂ, ਤੁਹਾਡਾ
ਹੁਣ ਇਹਨਾਂ ਦੀ ਹੁਣ ਇਹਨਾਂ ਦੀ
ਇਹ ਮੇਰਾ ਸਮਾਨ।
ਸਮਾਨ ਕਿੱਥੋਂ ਆ ਗਿਆ ਯਾਰ ਇਹ?
ਹੁਣ ਇਹਨਾਂ ਦੀ ਫਿਰੂਗੀ ਜੂਤ।
ਹਾਂ ਹਾਂ, ਆ ਦੇਖੋ, ਆ ਫੋਨ ਹੈ ਇਹਨਾਂ ਦੇ, ਆ ਘੜੀ ਹੈ। ਆ ਦੇਖੋ ਜੀ, ਆ ਦੇਖੋ ਬਾਈ, ਆ ਦੋਨਾਂ ਨੇ ਇੱਥੋਂ ਬਾਈ ਸਮਾਨ ਚੱਕਣ ਦੀ ਪੂਰੀ ਕੋਸ਼ਿਸ਼ ਕੀਤੀ ਹੈ।
ਹੁਣ ਹੁਣ ਹੁਣ
ਬਾਈ ਯਾਰ ਹੱਥ ਨਾ ਲਾ।
ਗੱਲ ਸੁਣੋ, ਹੱਥ ਲਾਉਣ ਤੂੰ ਭੈਣ ਟਾਂਡੇ
ਹੁਣ
ਬਾਈ ਯਾਰ ਫਿਰ ਮੰਨਦਾ ਗਿਆ ਬਾਈ ਯਾਰ, ਮੰਨਦਾ ਗਿਆ ਯਾਰ।
ਭੰਨਾ ਤੂੰ
ਬਈ ਮਾਰੋ ਨਾ ਸਮਾਨ ਫੜਾ ਬਈ, ਤੈਨੂੰ
ਇਹਨੂੰ ਬਿਠਾ ਬਿਠਾ ਯਾਰ, ਟੋਣੀ ਲਾ ਇਹਦੇ ਯਾਰ ਚੰਗੀ ਯਾਰ।
ਸਮਾਨ ਫੜਾ ਦਿੱਤਾ ਬਾਈ ਯਾਰ, ਫਿਰ ਐਵੇਂ ਕੁੱਟੀ ਜਾਣਾ ਉਹੀ।
ਮਾਰੀ ਨਹੀਂ ਜਾਂਦੇ। ਸਮਾਨ ਤੁਸੀਂ ਕੱਢ ਲਿਆ ਹੁਣ, ਮਾਰੀ ਤਾਂ ਜਾਂਦੇ।
ਨਹੀਂ ਹੁਣ ਤੈਨੂੰ ਚਾਹ ਵੀ ਚਾਹ ਵੀ ਕਿੱਥੇ ਇਹਨੂੰ? ਪੁਲਿਸ ਨੂੰ ਲਾ ਫੋਨ ਬਾਈ ਯਾਰ, ਫੋਨ ਫੋਨ ਲਾ ਯਾਰ।
ਯਾਰ ਪੁਲਿਸ ਨੂੰ ਲੋੜ ਲੋੜ ਕੀ ਆ ਬਾਈ ਯਾਰ?
ਡਾਂਗ ਚੱਕੋ, ਡਾਂਗ ਇੱਥੇ ਡਾਂਗ ਚੱਕ।
ਤੂੰ ਯਾਰ ਤੂੰ ਆ ਫੜ ਯਾਰ, ਆ ਫੜ, ਆ ਫੜ,
ਬਾਈ ਬਾਈ ਪੁਲਿਸ ਨੂੰ ਫੋਨ ਲਾਓ
ਮੇਰੀ ਗੱਲ ਸੁਣ ਬਾਈ,
ਆ ਫੜ, ਫੜ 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 ਫੜ
ਬਾਈ ਬਣ ਕੇ ਕਾਹਨੂੰ ਮਾਰੋ ਬਾਈ, ਸੱਟ ਵੱਜੂਗੀ ਬਾਈ, ਸੱਟ ਵੱਜੂਗੀ।
ਗਲਤੀ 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 ਮੰਨ ਗਿਆ ਮੈਂ, ਮੰਨ ਗਿਆ।
ਫੜ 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 ਫੜ।
ਚੱਲ ਪਰਾਂ ਹੋ ਜਾ, ਪਰਾਂ ਹੋ ਜਾ,
ਓਏ ਬੁੱਢੀ
ਕੋਈ ਗੱਲ ਨਹੀਂ, ਚੱਲ
ਪਰਾਂ ਹੋ ਜਾ।
ਬਾਈ ਵੀਡੀਓ
ਸਮਾਨ ਫੜਾ।
ਅਰੇ ਹੋ ਜਾ।
ਕੈਮਰਾ ਨਾ ਵੀ ਹੋਗਾ।
ਉਹ ਪਰਾਂ ਪਰਾਂ।
ਕੈ- ਇਹਦਾ ਕੈਮਰਾ ਪਤਾ, ਕੈਮਰੇ 'ਚ ਉਹ ਦੇਖ ਸਾਹਮਣੇ ਦੇ ਕੈਮਰੇ 'ਚ ਆ ਗਏ, ਉਹ ਸਾਹਮਣੇ ਕੈਮਰੇ 'ਚ ਆ ਗਏ ਤੁਸੀਂ ਤਾਂ ਕੈਮਰਾ ਦੇਖੋ।
ਬੋਲ ਬੋਲ ਹੁਣ ਤੂੰ।
ਬਾਈ ਗਲਤੀ ਹੋ ਗਈ ਯਾਰ।
ਕੀ ਗਲਤੀ ਹੋ ਗਿਆ? ਕੀ ਗਲਤੀ ਹੋ ਗਿਆ?
ਬਾਈ ਬਣ ਬਾਈ ਬਣ ਕੇ ਮਾਰੀ ਨਾ, ਮੈਂ ਗਲਤੀ ਮੰਨ ਗਿਆ।
ਬਾਈ ਮਾਰੀ ਨਾ।
ਮੈਂ ਤੂੰ ਭੱਜ ਭੱਜਦਾ ਸੀ, ਭੱਜਦਾ ਸੀ, ਭੱਜਦਾ ਤੂੰ, ਭੱਜਦਾ।
ਹੈ
ਨਹੀਂ ਹੁਣ ਨਹੀਂ ਭੱਜਦਾ ਬਾਈ ਯਾਰ, ਮੈਂ ਗਲਤੀ ਮੰਨ ਗਿਆ।
ਕੀ ਚੱਕ ਕੇ ਭੱਜਦਾ ਸੀ?
ਗਲਤੀ ਕਿਵੇਂ? ਤੂੰ ਆਇਆ ਸੀ ਵੀ ਇਹ ਬਾਈ ਕਿਵੇਂ ਆਏ ਸੀਗੇ? ਇੱਧਰ ਆ ਬੁੱਢੀ ਨਾ, ਉਧਰ ਉਧਰ ਚੱਲ, ਉਧਰ ਚੱਲ, ਚੱਲ ਉਧਰ।
ਆ ਦੇ ਭਰਾ ਫੋਨ ਇਧਰੋਂ ਫੋਨ ਦਿਖਾਈਏ ਨਾ ਮੈਂ, ਇਧਰੋਂ ਫੋਨ ਦਿਖਾਈਏ ਨਾ।
ਕਿਵੇਂ ਕਿਵੇਂ ਆਏ ਸੀ ਬਾਈ ਇਹ? ਹੈ?
ਦੋ ਗਾਹਕ ਹੋਰ ਆ ਗਏ, ਆ ਚੈੱਕ ਕਰੀ ਜਾਂਦਾ ਫੋਨ।
ਹਾਂ ਹਾਂ, ਹੂੰ,
ਇਹ ਚੋਬਰ ਇੱਧਰ ਤੇ ਆਇਆ, ਦੋ ਫੋਨ ਪਾਲੇ, ਘੜੀ ਪਾਲੀ ਤੇ ਆ ਦੇਖ।
ਅੱਛਾ, ਇੱਥੋਂ ਇੱਥੋਂ ਨਹੀਂ ਪਾਏ ਇਹਨੇ।
ਹਾਂ, ਦੋ ਘੜੀਆਂ ਪਾਲੀਆਂ, ਦੋ ਫੋਨ ਪਾਲੇ। ਪਤਾ ਤਾਂ ਮੈਨੂੰ ਸ਼ੀਸ਼ੇ 'ਚ ਲੱਗ ਗਿਆ ਸੀ ਵੀ ਇਹ ਚੱਕੀ ਜਾਂਦਾ ਸਮਾਨ।
ਹੂੰ ਹੂੰ,
ਠੀਕ ਹੈ, ਤੂੰ ਬਾਹਰ ਗਿਆ ਹੋਇਆ, ਤੂੰ ਜਦੋਂ ਤੂੰ ਬਾਹਰ ਗਿਆ ਹੋਇਆ ਸੀਗਾ, ਮੈਂ ਕਿਹਾ ਚੱਲ ਹੁਣ ਆਏ ਤੇ ਵੀਡੀਓ ਬਣਾਵਾਂਗੇ ਦੋ ਜਣੇ ਵਧੀਆ।
ਹਾਂ,
ਕਈ ਵਾਰ ਇਹਨਾਂ ਕੋਲ ਇਹੋ ਜਿਹਾ ਪਤਾ ਨਹੀਂ ਕੀ ਪਾਈ ਫਿਰਦਾ ਹੋਵੇ ਰੱਬ 'ਚ ਯਾਰ।
ਹੂੰ ਹੂੰ ਹੂੰ, ਹਾਂ,
ਆਪਾਂ ਦੋ ਹੋ ਗਏ, ਤੇਰੇ ਸਾਹਮਣੇ ਭੱਜਣ ਲੱਗਿਆ ਇਹ ਜਦੋਂ ਕੈਮਰਾ ਔਨ ਕੀਤਾ।
ਦੱਸ ਓਏ।
ਮੈਨੂੰ ਤਾਂ ਵੀਰੇ ਪਤਾ ਹੀ, ਮੈਂ ਤਾਂ ਉਹਦਾ ਫੋਨ ਲੈਣ ਆਈ ਸੀ, ਨਾਲ ਲੈ ਕੇ ਆਈ ਸੀ ਇਹਨੂੰ ਮੈਂ, ਨਾਲ ਲੈ ਕੇ ਆਈ ਸੀ,
ਨਹੀਂ ਬਾਈ, ਤੈਨੂੰ ਤੈਨੂੰ ਤਾਂ ਅਸੀਂ ਕਹਿੰਦੇ ਹੀ ਨਹੀਂ ਵੀ ਤੂੰ ਸਮਾਨ ਚੱਕਿਆ।
ਹੁਣ ਤੱਕ ਤਾਂ ਤੂੰ ਕਿਹਾ ਸੀ ਮੇਰਾ ਭਰਾ
ਮੇਰਾ ਭਰਾ ਸੀ। ਹਾਂ, ਮੇਰਾ ਭਰਾ ਵੀਰੇ ਹੈਗਾ ਤਾਂ ਮੈਂ ਤਾਂ ਫੋਨ ਲੈਣ ਆਈ ਸੀ, ਉਹਦਾ ਫੋਨ ਸਮਾਰਨ ਵਾਸਤੇ ਰੱਖਿਆ ਹੋਇਆ ਸੀ ਤੁਹਾਡੇ ਕੋਲ।
ਤੇ ਸਮਾਨ ਵਾਸਤੇ ਰੱਖਿਆ, ਤੂੰ ਗਾਣੇ ਸਵਾਰ ਚੱਲੇ ਸੀ।
ਤੇ ਮੂੰਹ ਕਿਵੇਂ ਬੰਨਿਆ ਬਾਈ ਮੂੰਹ?
ਚੱਲ ਕੁੜ ਕੇ ਚੱਲ ਬਾਈ, ਤੁਹਾਨੂੰ ਸਮਾਨ ਮਿਲ
ਨਹੀਂ ਨਹੀਂ, ਮੂੰਹ ਕਿਵੇਂ ਆਇਆ, ਕਿਵੇਂ ਜਾ?
ਭੱਜੇਗਾ, ਮੈਂ ਥਾਪੜਾ ਮਾਰੂ ਜੇ ਭੱਜਾ ਤਾਂ।
ਹਾਂ ਯਾਰ, ਪੁਲਿਸ ਨੂੰ ਫੋਨ ਲਿਆ ਤੇਰਾ ਯਾਰ, ਮੈਂ ਪੁਲਿਸ ਮੈਂ
ਬਾਈ ਯਾਰ, ਜਦੋਂ ਸਮਾਨ ਹੀ ਦੇਤਾ ਯਾਰ ਤੁਹਾਡਾ ਮੈਂ
ਬਈ ਕਾਹਦੇ
ਮੈਨੂੰ ਫੋਨ ਦੇ ਯਾਰ, ਮੈਂ-
ਬਾਈ ਪੁਲਿਸ ਨੂੰ
ਵਾਸਤੇ ਪੁਲਿਸ ਨੂੰ ਕਾਹਦੇ ਵਾਸਤੇ?
ਮੈਨੂੰ ਫੜਾ ਯਾਰ, ਲਾ ਲਾ ਨੰਬਰ ਲਾ ਯਾਰ।
ਬਾਈ ਯਾਰ ਪੁਲਿਸ ਨੂੰ ਫੋਨ ਨਹੀਂ ਲਾਉਣਾ, ਮੰਨ ਗਏ ਨਾ ਅਸੀਂ ਗਲਤੀ
ਬਾਈ ਬਣ ਕੇ ਬਾਈ
ਤੂੰ ਫਿਰ
ਇਹਦੇ ਮਾਰ, ਮੂੰਹ ਤੇ ਮਾਰ,
ਸਮਾਨ
ਯਾਰ। ਬਾਈ ਬਣ ਕੇ ਉਹੀ ਗੱਲ, ਗਲਤੀ ਹੋ ਜਾਂਦੀ ਯਾਰ, ਕਮਾਲ ਦੀ ਗੱਲ ਆ ਗਈ।
ਮੂੰਹ ਤੇ ਮਾਰ।
ਗਲਤੀ ਕਾਹਦੀ ਓਏ?
ਕਾਹਦੀ ਗਲਤੀ ਆ ਇਹ?
ਚੋਰ ਚੋਰੀ ਦੀ ਗਲਤੀ ਹੁੰਦੀ ਹੈ?
ਚੋਰੀ ਦੀ ਗਲਤੀ।
ਤੂੰ ਕਿਉਂ ਚੱਕਿਆ ਫੋਨ? ਮੇਰੀ ਵੀ ਬੇਇੱਜ਼ਤੀ ਕਰਾਤੀ ਇੱਥੇ।
ਤੈਨੂੰ ਤੇਰੀ ਸਜ਼ਾ ਮਿਲੂਗੀ। ਲਾ ਫੋਨ ਯਾਰ ਤੈਨੂੰ।
ਬਾਈ ਬਣ ਕੇ ਫੋਨ ਨਾ ਲੈ
ਤੇਰੀ ਆਈਡੀ ਪ੍ਰੂਫ ਦਿਖਾ ਕੀ ਹੈ? ਦਿਖਾ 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 ਦਿਖਾ।
ਆ ਚੱਕ।
ਆ ਦੇਖ ਬਾਈ, ਲਾ ਪੁਲਿਸ ਨੂੰ ਫੋਨ ਲਾ ਯਾਰ।
ਠੀਕ ਆ ਬਾ।
ਬਾਈ ਯਾਰ ਪੁਲਿਸ ਬਾਈ ਬਾਈ ਸੌਰੀ ਯਾਰ।
ਨਹੀਂ ਨਹੀਂ, ਅਸੀਂ ਇੱਕ ਵਾਰੀ ਬੁਲਾਵਾਂਗੇ ਮੁਲਾਜ਼ਮ ਬੁਲਾ ਬਾਈ, ਅਸੀਂ ਅਸੀਂ ਮੁਲਾਜ਼ਮ ਬੁਲਾਵਾਂਗੇ। ਨਹੀਂ ਨਹੀਂ, ਨਾ ਨਾ, ਕੋਈ ਮਲ- ਗਲਤੀ ਗੁਲਤੀ ਨਹੀਂ ਬਾਈ, ਤੁਸੀਂ ਚੋਰੀ ਕਿਉਂ ਕਰਨਾ ਇਹ?
ਗਲਤੀ ਬਈ ਮੈਂ ਮਾਫੀ ਮੰਗਦੀ ਆ, ਕੋਈ ਗੱਲ ਨਹੀਂ, ਚੋਰੀ ਇਹਨੇ ਕਰੀ, ਮੈਂ ਤਾਂ ਨਹੀਂ ਕੀਤੀ ਬਾਈ, ਮੈਂ ਤਾਂ ਫੋਨ ਲੈਣ ਆਈ ਸੀ ਆਪਦਾ। ਚਲੋ ਮੰਨਦੀ ਆ, ਇਹਨੇ ਗਲਤੀ ਕਰ ਲਈ ਇਹਨੇ
ਐਂ ਕਰ, ਇਹਦੇ ਇਹਦੇ ਮੂੰਹ ਤੇ
ਓ
ਇਹਨਾਂ ਨੇ ਮੇਰੀ
ਮਾਰ ਦੋ ਦੋ ਦੋ
ਹੈਲੋ ਹੈਲੋ
ਬੇਇੱਜ਼ਤੀ ਕਰਵਾਈ ਹੈ।
ਮੂੰਹ ਤੇ ਮਾਰ ਦੇ, ਇਧਰ ਮਾਰ, ਇਹਦੇ ਮੂੰਹ ਤੇ ਮਾਰ,
ਹੈਲੋ
ਆ ਦੇਖ ਲੈ ਨਾਲੇ ਤੇਰੀ ਭੈਣ ਦੀ ਬੇਇੱਜ਼ਤੀ, ਉਹ ਦੇਖ ਲੈ ਕੈਮਰੇ ਦੇ ਵਿੱਚ ਆ ਗਿਆ।
ਜਨਾਬ, ਭੁਪਿੰਦਰ ਬੋਲਦਾ ਜੀ,
ਮਾੜਾ ਮੋਟਾ ਮੇਰੇ ਬਾਰੇ ਤਾਂ ਸੋਚ ਲੈਂਦਾ।
ਭੁਪਿੰਦਰ ਬੋਲਦਾ ਮੋਬਾਈਲ ਮਾਰਟ ਤੋਂ।
ਇਹਦੇ ਮੂੰਹ ਤੇ ਮਾਰ, ਮੂੰਹ ਤੇ ਇਹਦੇ।
ਆ ਹੁਣ ਪੁਲਿਸ ਲੈ ਜਾਊਗੀ ਫੜ
ਆ ਮਾੜਾ ਜਿਹਾ
ਇਹਦੇ
ਕੇ।
ਦੁਕਾਨ ਤੇ ਆਇਓ ਤੇ ਦੋ ਚੋਰ ਫੜੇ ਗਏ।
ਤੇਰਾ ਨਾਂ ਕੀ ਹੈ ਬਾਈ?
ਮੇਰਾ ਨਾਂ ਤਾਂ ਪ੍ਰੀਤ ਆ ਵੀਰੇ।
ਇਹਦੇ ਮੂੰਹ ਤੇ ਮਾਰ, ਦੋ ਮਾਰ ਮੂੰਹ ਤੇ ਇਹਦੇ, ਮਾਰ ਮਾਰ।
ਦੁਕਾਨ ਤੋਂ ਫੋਨ ਚੱਕੀ ਜਾਂਦੇ, ਦੋ ਚੋਰ ਸੀਗੇ ਫੜੇ ਗਏ। ਆ ਜਾਓ ਮਾੜਾ ਜਿਹਾ, ਸਮਾਨ ਵੀ ਕੋਲੇ ਹੀ ਉਹਨਾਂ ਦੇ, ਆ ਜਾਓ।
ਤੂੰ ਮੈਂ ਇੱਥੋਂ ਵੱਡਾ ਬਈ ਕਿਵੇਂ ਮਾਰਾਂ ਤੇ ਇਹਨੂੰ ਸ਼ਰਮ ਆਉਣੀ ਚਾਹੀਦੀ ਆਪ ਨੂੰ।
ਇੱਕ ਇੱਕ ਮਿੰਟ ਚ ਆ ਗਏ ਬਸ।
ਹੁੰਦੇ ਬਾਈ। ਆ ਠੀਕ ਹੈ।
ਪੁਲਿਸ ਵਾਲੇ ਹੁਣ ਆ ਰਹੇ ਆ ਕਾਕਾ, ਗੱਲ ਸੁਣ ਲਾ।
ਬਾਈ ਯਾਰ ਗਲਤੀ ਹੋ ਗਈ, ਮੈਂ ਮ- ਮੰਗੀ ਨਾ ਨਾ ਮਾਫੀ ਮੈਂ ਕਦੋਂ ਦਾ।
ਆ ਹੁਣ ਲੱਗੂਗਾ ਪਤਾ ਤੈਨੂੰ, ਪੁਲਿਸ ਲਿਜਾਊਗੀ ਫੜ ਕੇ ਜਦੋਂ।
ਬਾਈ ਪਹਿਲਾਂ ਤਾਂ ਇਹ ਦੱਸ ਵੀ ਤੂੰ ਇਹਨਾਂ ਨੇ ਯਾਰ ਮੂੰਹ ਤੇ ਕੱਪੜਾ ਬੰਨਿਆ ਹੋਇਆ ਯਾਰ, ਤੂੰ ਕੱਪ- ਕੱਪੜੇ ਤੋਂ ਜਦੋਂ ਕੱਪੜਾ ਬੰਨਿਆ ਤੂੰ ਇਹਨੂੰ ਇੱਥੇ ਕਿਉਂ, ਕੱਪੜੇ ਵਾਲੇ ਬੰਦੇ ਨੂੰ ਕਿਉਂ ਆਉਣ ਦਿੰਦੇ?
ਇਹਨੇ ਮੈਂ
ਕੱਪੜੇ
ਮੈਂ ਤਾਂ ਵੀਰੇ ਗੱਲ
ਲੇਡੀ ਲੇਡੀਜ਼ ਨੂੰ ਤੁਸੀਂ ਰੋਕਦੇ ਕਿਉਂ ਨਹੀਂ ਬਾਈ ਵੀ ਕੱਪੜਾ ਲਾ?
ਵਾਲਾ ਬੰਦਾ ਆਪਾਂ ਬਾਈ ਬਾਈ ਨਹੀਂ ਹਟਾਉਂਦੇ ਪਰਾਂ, ਅਗਲਾ ਕਹਿੰਦਾ ਸਾਡੇ ਨਾਲ ਛੇੜਛਾੜ ਦਾ ਕੇਸ ਪਾਉਂਦੀਆਂ, ਕਿਉਂਕਿ ਸਾਡਾ ਮੂੰਹ ਵੇਖਣ ਨੂੰ ਕੱਪੜਾ ਲਵਾਈ ਜਾਂਦਾ।
ਛੇੜਛਾੜ ਦਾ ਕਿਵੇਂ ਪਾ ਦੂਗਾ ਯਾਰ? ਹੁਣ ਤੂੰ ਸਮਾਨ ਦਿਖਾ ਪਹਿਲਾਂ, ਛੇੜਛਾੜ ਦੀ ਮਾਰ ਢੋਈ ਤੂੰ।
ਆ
ਕਿਹੜਾ ਕਿਹੜਾ ਸਮਾਨ ਇਹਨੇ ਚੋਰੀ ਕੀਤਾ ਅੱਜ?
Oppo A ਅਠੱਤਰ ਫੋਨ ਅਠਾਰਾਂ ਹਜ਼ਾਰ ਰੁਪਏ ਦਾ, ਸਤਾਰਾਂ ਅਠਾਰਾਂ ਹਜ਼ਾਰ ਦਾ ਫੋਨ ਆ।
ਇਹ ਕਿੰਨੇ ਦਾ ਸੀ ਬਾਈ? ਅਠਾਰਾਂ ਆ ਤੇ ਘੜੀਆਂ ਦਾ ਡੱਬਾ,
ਦੋ ਹਜ਼ਾਰ ਰੁਪਏ ਦੀ ਘੜੀ ਆਹ, ਦੋ ਹਜ਼ਾਰ
ਡੱਬ- ਡੱਬੇ ਡ- ਡੱਬੇ ਡੱਬਾ ਸੀ ਘੜੀ ਇੱਕ ਸੀ ਚ।
ਇੱਕ ਘੜੀ ਸੀ, ਆਹ ਘੜੀ ਹੈਗੀ ਆ ਪੰਦਰਾਂ ਸੌ ਰੁਪਏ ਦੀ।
ਹਾਂ,
ਆਹ ਫੋਨ ਪਿਆ ਸੋਲਾਂ ਹਜ਼ਾਰ ਰੁਪਏ ਦਾ।
ਟੋਟਲ ਇਹ ਹੈਗਾ ਸੀਗਾ ਚਾਲੀ ਬਿਆਲੀ ਹਜ਼ਾਰ ਦਾ ਸਮਾਨ।
ਹਾਂ,
ਤੇ ਹੋਰ ਕੀ ਸਮਾਨ ਸੀ ਇਹਨਾਂ ਕੋਲੇ?
ਹੋਰ ਸਮਾਨ ਤਾਂ ਹਾਲੇ ਯਾਰ ਕੁਝ ਨਹੀਂ, ਐਵੇਂ ਕਹਾਂ ਹਜੇ ਤਾਂ ਦਾ ਲੱਗਣ ਨਹੀਂ ਦਿੱਤਾ ਆਪਾਂ, ਜੇ ਦਾ ਲੱਗ ਜਾਂਦਾ ਤਾਂ ਹੋਰ ਵੀ ਡਾਂਚ ਲੈਂਦੇ ਕੋਈ ਨਾ ਕੁਛ।
ਹੂੰ ਕਿੰਨੀਆਂ ਚੋਰੀਆਂ ਕੀਤੀਆਂ ਤੂੰ ਪਹਿਲਾਂ ਓਏ, ਦੱਸ?
ਬਾਈ ਯਾਰ ਬਥੇਰੀਆਂ ਕਰਦਾ
ਹੈਂ, ਬੋਲ ਬੋਲ ਬੋਲ,
ਮੰਨ ਜਾਏਗਾ ਤਾਂ ਪਿਆਰ ਨਾਲ ਤੇਰੇ ਜੂਤ ਫਿਰੂਗਾ, ਨਹੀਂ ਤਾਂ ਇਸ ਤੋਂ ਬਾਅਦ
ਨਹੀਂ ਤੇਰੇ ਛਿੱਤਰ ਪੈਣਗੇ। ਤੂੰ ਦੱਸ ਦੇ ਵੀ ਕਿੰਨੀਆਂ ਚੋਰੀਆਂ ਕੀਤੀਆਂ ਤੂੰ। ਤੇਰੀ ਭੈਣ ਦੀ ਵੀ ਬੇਇੱਜ਼ਤੀ ਕਰਾਈ ਜਾਂਦਾ ਨਾਲ ਤੇਰੇ ਸਿਆਣੇ ਸਭ।
ਯਾਰ ਬੂਟੇ ਸਾਹਿਬ ਰਲੇ ਮਿਲੇ ਆ ਯਾਰ।
ਨਹੀਂ ਭਾਈ, ਮੇਰੀ ਗੱਲ ਸੁਣ, ਮੇਰਾ ਕੋਈ ਇਰਾਦਾ ਨਹੀਂ ਸੀ, ਮੈਂ ਤਾਂ ਫੋਨ ਲੈਣਾ ਸੀ।
ਬੋਲ ਦੱਸ।
ਜੇ ਮੈਨੂੰ ਮੈਨੂੰ ਤਾਂ ਹੁਣ ਪਤਾ ਲੱਗਿਆ ਵੀ ਇਹ ਚੋਰੀਆਂ ਕਰਦਾ ਵੀ ਬੋਲ ਰਿਹਾ ਤੁਹਾਡੇ ਸਾਹਮਣੇ।
ਹੂੰ
ਜੇ ਮੈਨੂੰ ਪਤਾ ਹੁੰਦਾ ਵੀ ਇਹ ਜਿਹਾ ਚੋਰ ਬਣ ਰਿਹਾ, ਮੈਂ ਨਾਲ ਲੈ ਕੇ ਨਹੀਂ ਆਉਣਾ ਸੀ। ਨਾਲੇ ਹੁਣ ਮੇਰੀ ਬੇਇੱਜ਼ਤੀ ਹੁੰਦੀ ਆ ਕਿ ਮੈਂ ਆਹ ਦੇਖੋ ਬਾਹਰ ਦੁਕਾਨ ਦੇ ਕਿਵੇਂ ਖੜੇ ਆ, ਨਾਲੇ ਵੀਰ ਕੀ ਸੋਚਣਗੇ ਮੇਰੇ ਬਾਰੇ।
ਬਾਈ ਤੁਹਾਡੀ ਵੀ ਗਲਤੀ ਹੈ, ਜਦੋਂ ਤੁਹਾਡੇ ਕੋਲ ਕੋਈ ਜਨਾਨੀ ਆਉਂਦੀ ਹੈ, ਜਦੋਂ ਸਿੱਧਾ ਕਹੋ ਵੀ ਭਾਈ ਮੂੰਹ ਤੇ ਕੱਪੜਾ ਕਿਉਂ ਬੰਨਿਆ।
ਨਹੀਂ ਵੀਰੇ, ਮੈਂ ਮੈਂ ਤਾਂ ਗਰਮੀ ਕਰਕੇ ਬੰਨਿਆ ਹੋਇਆ, ਮੈਨੂੰ ਕੀ ਪਤਾ ਸੀ ਵੀ ਇਹ ਚੋਰ।
ਬਾਈ ਜੀ, ਨਹੀਂ ਲਵਾ ਸਕਦੇ।
ਤੇ ਇਹਨੇ ਕਹਿੰਦੇ ਇਹਨੇ ਗਰਮੀ ਇਹਨੇ ਇਹਨੇ ਗਰਮੀ ਕਰਕੇ ਬੰਨਿਆ।
ਇਹਨੇ ਇਹਨੂੰ ਪਤਾ ਹੋਣਾ ਚਾਹੀਦਾ, ਇਹਨੂੰ ਪਤਾ ਹੋਣਾ ਚਾਹੀਦਾ, ਇਹਨੂੰ ਪੁੱਛੋ ਤੁਸੀਂ, ਇਹਨੂੰ ਪਤਾ ਹੋਣਾ ਚਾਹੀਦਾ ਵੀਰੇ ਇਹ।
ਮੈਂ ਤਾਂ ਬਈ ਯਾਰ ਪੰਜ ਛੇ ਵਾਰੀ ਚੋਰੀ ਕੀਤੀ ਆ, ਮੈਂ ਬਸ ਆਹ ਛੇਵੀਂ ਵਾਰ ਸੀਗੀ ਯਾਰ।
ਨਾ ਸਾਨੂੰ ਤਾਂ ਤੂੰ ਘਰੇ ਜਾ ਕੇ ਕਹਿੰਦਾ ਨਾ ਮੈਂ ਕੰਮ ਕਰਕੇ ਪੈਸੇ ਲੈ ਆਂਗਾ, ਤੂੰ ਕਰਦਾ ਚੋਰੀਆਂ ਫਿਰ।
ਤੂੰ ਤਾਂ ਕੁੜੀ ਦੀ ਵੀ ਬੇਇੱਜ਼ਤੀ ਕਰਾਤੀ ਯਾਰ।
ਤੂੰ ਹੁਣ ਮੰਨਦਾ ਕਿ ਨਹੀਂ ਮੰਨਦਾ ਇਹਦਾ?
ਨਹੀਂ ਬਈ, ਮੰਨ ਤਾਂ ਗਿਆ ਮੈਂ, ਪੰਜ ਆਹ ਛੇਵੀਂ ਵਾਰ ਮੈਂ ਚੋਰੀ ਕੀਤੀ ਸੀਗੀ ਬਈ, ਹੁਣੀ ਗੱਲ ਤਾਂ ਗਿਆ ਬਸ ਮੈਂ ਵੈਸੇ ਹੀ ਕਰ ਲਈ ਸੀ ਬਈ।
ਕਿਉਂ ਕੀਤੀ ਸੀ? ਕਿਉਂ ਇੱਕ ਤੂੰ ਗਲਤ ਫਸ ਗਿਆ ਨਾ ਫਿਰ।
ਹਾਂਜੀ ਬਸ।
ਸਾਡੇ ਮੂੰਹ ਤੇ ਕੁਝ ਲਿਖਿਆ
ਪਤਾ ਹੈ।
ਇਦੋਂ ਬਾਅਦ ਇਦੋਂ ਬਾਅਦ ਤੂੰ ਇਹ ਦੱਸ ਵੀ ਕਿਹੜੇ ਕਿਹੜੇ ਫੋਨ ਚੋਰੀ ਕੀਤੇ ਆ, ਕਿਹੜੇ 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 ਫੋਨ ਕੀਤੇ ਆ ਚੋਰੀ?
ਆਈਫੋਨ ਕੀਤਾ ਜੀ ਮੈਂ।
ਕਿਹੜੇ ਕਿਹੜੇ ਆਈਫੋਨ?
ਹਾਂ, ਤੇਰਾਂ ਪ੍ਰੋ, ਚੌਦਾਂ ਪ੍ਰੋ ਐਕਸ।
ਅੱਛਾ ਅੱਛਾ, ਤੇ ਹੁਣ ਕਿੰਨੇ ਦਾ ਵੇਚਦਾ ਹੈ ਆਈਫੋਨ ਦੇ ਤੇਰਾਂ ਚੌਦਾਂ ਪ੍ਰੋ ਚੋਰੀ ਕਾ ਕਿੰਨੇ ਦਾ ਵੇਚਦਾ?
ਇਹੋ ਜਿਹੇ ਨੇ ਹਜ਼ਾਰ ਹਜ਼ਾਰ ਚ ਵੇਚਣਾ ਹੁੰਦਾ ਯਾਰ, ਇਹੋ ਜਿਹੇ ਨੇ ਹਜ਼ਾਰ ਹਜ਼ਾਰ ਚ ਵੇਚਣੇ ਹੁੰਦੇ ਆ।
ਕਿ ਕਿੰਨੇ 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 ਦਾ ਬਾਈ? ਨਵਾਂ ਕਿੰਨੇ ਦਾ?
ਨਵਾਂ ਮ- ਮੰਨ ਕੇ ਲੱਖ ਲੱਖ ਰੁਪਏ ਦਾ ਸੈੱਟ ਆ, ਇਹੋ ਜਿਹੇ ਨੂੰ ਇਹ ਲੱਖ ਰੁਪਏ ਦਾ ਮੰਨ ਕੇ ਚੱਲ ਬੂਟੇ, ਕਿਸੇ ਨੂੰ ਹਜ਼ਾਰ ਰੁਪਏ ਚ ਮਿਲਦਾ, ਕੀ ਮਾੜਾ?
ਲਾ ਕਿੰਨੇ ਦਾ ਵੇਚਦਾ ਓਏ?
ਬਸ ਦੋ ਤਿੰਨ ਹਜ਼ਾਰ ਦਾ ਵੇਚ ਦਿੰਦਾ ਬਈ ਯਾਰ, ਜਿੰਨਾ ਅਗਲਾ ਦੇ ਦਿੰਦਾ ਦਾ ਵੇਚ ਦਸ ਫੋਨ ਬਈ।
ਤਿੰਨ ਹਜ਼ਾਰ। ਕਿੰਨੇ ਕਿੰਨੇ ਫੋਨ ਵੇਚੇ ਆ? ਝੂਠ ਨਾ ਬੋਲੀ, ਰੱਬ ਨੂੰ ਜਾਣ ਦੇਣੀ ਹੈ, ਨਹੀਂ ਤੇ ਡੰਡਾ ਤੇਰੇ ਬਹੁਤ ਫਿਰੂਗਾ। ਇਹ ਕੁੜੀ ਨੂੰ ਪਤਾ ਸੀ ਇਸ ਗੱਲ ਦਾ ਕਿ ਨਹੀਂ ਪਤਾ ਸੀਗਾ?
ਨਹੀਂ, ਇਹਨੂੰ ਨਹੀਂ ਪਤਾ ਨਹੀਂ ਬਈ,
ਹੈ?
ਸੱਚ ਦੱਸ ਦੇ, ਪੁਲਿਸ ਆਈ
ਇਹਨੂੰ
ਤੇ ਫਿਰ ਤੂੰ ਯਾਰ ਕੁੜੀ ਨੂੰ ਕਿਉਂ ਬਦਨਾਮ ਕਰੀ ਜਾਂਦਾ ਬਈ?
ਜਾਂਦੀ ਆ।
ਨਹੀਂ, ਇਹਨੂੰ ਤਾਂ ਨਹੀਂ ਪਤਾ।
ਵੀਰੇ ਚੱਕ ਕੇ ਇਹ ਇਹਨੂੰ ਸਾਡੇ ਸਾਹਮਣੇ ਦੋ ਮਾਰ, ਤੂੰ ਹੀ ਕੁੱਟ ਦੀ, ਸਿੱਧੀ ਗੱਲ ਹੈ।
ਮੈਂ ਕੀ ਮਾਰਾਂ ਬਈ, ਇਹ ਮੈਥੋਂ ਵੱਡਾ ਹੈ, ਇਹਨੂੰ ਆਪ ਨੂੰ ਸ਼ਰਮ ਆਉਣੀ ਚਾਹੀਦੀ ਹੈ। ਵੱਡੇ ਗੈਂਗਸਟਰਾਂ ਨਾਲ ਰਲ ਜਾ,
ਲੈ ਜਾ,
ਫੜ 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 ਇਹਨੂੰ।
ਕੰਮ ਤਾਂ ਤੁਹਾਥੋਂ ਹੁੰਦਾ ਨਹੀਂ ਹੈਗਾ, ਆ ਚੋਰੀਆਂ ਕਰਨ ਲੱਗ ਜਾਂਦੇ ਹੋ।
ਕੁੜੀ ਦਾ ਕਰਦਾ
ਇਹਨੂੰ ਸਮਾਰ ਕੇ ਪੁਲਿਸ ਦੇ ਹਵਾਲੇ ਕਰੋ, ਬੰਨੋ ਵੀਰੇ ਇੱਥੇ।
ਨਹੀਂ ਨਹੀਂ ਕੁੜੀ ਦਾ
ਆਹ ਦੇਖੋ ਬਾਈ, ਆ ਬਾਈਆਂ ਦਾ ਸਮਾਨ ਸੀਗਾ ਜੀ।
ਬਾਈ ਬਾਈ
ਆ ਤੁਸੀਂ ਬਾਈਆਂ ਦੇ ਦੇਖ ਰਹੇ ਹੋ, ਸਾਰਾ ਸਮਾਨ ਸੀ।
ਅੱਜ ਅੱਜ ਤੋਂ ਬਾਅਦ ਨਹੀਂ ਬਈ ਯਾਰ, ਅੱਜ ਤੋਂ ਬਾਅਦ ਨਹੀਂ ਬਾਈ ਯਾਰ।
ਬੋਲ,
ਮਾਰ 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 ਮੂੰਹ ਮਾਰ, ਮੂੰਹ ਤੇ ਮਾਰ ਦੇ, ਮੂੰਹ ਤੇ ਮਾਰ ਦੇ, ਮੂੰਹ ਤੇ ਮਾਰ ਦੇ ਯਾਰ।
ਕੁੜੀ ਬਦਨਾਮ ਕਰਦਾ, ਕੁੜੀ ਬਦਨਾਮ ਕਰਦਾ ਤੂੰ ਹੈ। ਇਧਰ ਆ ਤੂੰ, ਬਾਹਰ ਆ, ਇਧਰ ਆ, ਇਧਰ
ਲਿਆ ਲਿਆ ਬਾਹਰ, ਬਾਹਰ ਲੈ ਇਹਨੂੰ, ਬਾਹਰ ਲਿਆ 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 ਬਾਹਰ, ਬਾਹਰ ਲਿਆ ਇਹਨੂੰ ਯਾਰ, ਬਾਹਰ ਲਿਆ, ਬਾਹਰ ਲਿਆ
ਬਾਈ ਯਾਰ ਹੁਣ ਤਾਂ ਗਲਤੀ ਮੰਨਦਾ ਗਿਆ ਯਾਰ, ਬਾਈ ਹੁਣ ਛੱਡ ਦੋ, ਬਾਈ ਤਾਂ ਮੰਨ ਗਿਆ ਬਾਈ ਯਾਰ ਹੁਣ ਮੈਂ।
ਬਾਹਰ ਕੁੜੀ ਕੁੜੀ ਬਦਨਾਮ ਕਰਦਾ ਤੂੰ ਹੈ, ਕੁੜੀ ਬਦਨਾਮ ਕਰਦਾ ਤੂੰ।
ਲਿਆ ਲਿਆ ਬਾਹਰ ਫੜ ਕੇ ਬਿਠਾ। ਥੱਲੇ ਵੜ, ਥੱਲੇ ਵੜ।
ਬੈਠ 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 ਉਰੇ ਬੈਠ ਬੈਠ ਬੈਠ।
ਬਾਈ ਯਾਰ ਮੰਨ ਗਿਆ ਗਲਤੀ, ਹੁਣ ਤਾਂ ਮਾਫ ਕਰ ਦੋ ਬਾਈ ਯਾਰ।
ਦੱਸ ਹੁਣ,
ਮੈਂ ਸਾਰਾ ਕੁਝ ਮੰਨ ਗਿਆ ਬਈ, ਤੁਹਾਡੇ ਸਾਹਮਣੇ ਹੈ।
ਅੱਜ ਤੂੰ ਫਸ ਗਿਆ ਤਾਂ ਮੰਨ ਗਿਆ।
ਬਾਈ ਆ ਛੇਵੀਂ ਵਾਰ ਚੋਰੀ ਆ।
ਨਹੀਂ, ਉਹ ਤੂੰ ਫੜਿਆ ਗਿਆ ਨਾ ਤਾਂ ਮੰਨਿਆ।
ਨਹੀਂ, ਅੱਜ ਨਾ ਤੂੰ, ਅੱਜ ਤੂੰ ਮੰਨ ਗਿਆ, ਤੂੰ ਫੜਿਆ ਗਿਆ ਤੂੰ ਅੱਜ।
ਇਹਦੇ ਰਾਏ ਲੋੜ ਨਹੀਂ ਹੋਣਾ।
ਉਹ ਤਾਂ ਨਹੀਂ ਮੰਨਦਾ ਸੀ, ਉਹ ਤਾਂ ਦੱਸਦਾ ਨਹੀਂ ਸੀ ਤੂੰ।
ਆਇਓ ਬਾਈ ਓਏ, ਆਇਓ ਓਏ ਬਾਈ ਬਣ ਕੇ ਯਾਰ, ਮਾਫ ਕਰ ਦੇ, ਮਾਫ ਕਰ ਦੋ ਬਾਈ ਯਾਰ।
ਹੂੰ ਹਾਂ,
ਆਇਓ
ਇਹੋ ਜਿਹੇ ਬੰਦੇ ਨੇ ਐਂ ਲੋੜ ਨਹੀਂ ਹੋਣਾ। ਗੁੱਡੀ, ਤੂੰ ਇਹਦੀ ਸਗੀ ਭੈਣ ਹੈ?
ਹਾਂ ਬਾਈ ਜੀ।
ਪਰਿਵਾਰ ਚ ਕੌਣ ਕੌਣ ਤੁਹਾਡੇ?
ਪਰਿਵਾਰ ਚ ਮੰਮੀ ਡੈਡੀ ਆ ਤਾਂ ਬੁਢੇਪੇ ਚ ਮੈਂ ਪੜ੍ਹਦੀ ਹਾਂ, ਮੈਂ ਤਾਂ ਹੁਣ ਆਉਂਦੀ ਸੀਗੀ ਸਕੂਲ ਤੋਂ ਪੜ੍ਹ ਕੇ ਕਾਲਜ ਤੋਂ।
ਬਾਈ ਗਾਹਾਂ ਤੋਂ ਇੱਕ ਦਾ ਮੂੰਹ ਤੇ ਕੱਪੜਾ ਨਹੀਂ ਬੰਨ੍ਹ ਕੇ ਆਉਣਾ, ਠੀਕ ਹੈ?
ਹਾਂਜੀ।
ਚਾਹੇ ਜਿੰਨੀ ਮਰਜ਼ੀ ਗਰਮੀ ਹੈ, ਕੋਈ ਬੰਦਾ ਇਹੋ ਜਿਹਾ ਨਹੀਂ ਕਿ ਵੀ ਬਿਨਾਂ ਜਿਹਦੀ ਬਿਨਾਂ ਇੱਜ਼ਤ ਤੋਂ ਤੁਰਿਆ ਫਿਰਦਾ। ਹਰੇਕ ਬੰਦੇ ਦੀ ਇੱਜ਼ਤ ਹੈ। ਇਹ ਬੰਦੇ ਦਾ ਵੀ ਪਰਿਵਾਰ ਹੈ, ਵਿਆਹਿਆ ਹੋਇਆ ਹੈਗਾ। ਪਹਿਲੀ ਗੱਲ, ਦੁਕਾਨ ਤੇ ਤੁਸੀਂ ਉਹਨੇ ਕੱਪੜਾ, ਤੁਹਾਡੇ ਮੂੰਹ ਤੇ ਕੱਪੜਾ ਨਹੀਂ ਹੋਣਾ ਚਾਹੀਦਾ।
ਮੈਂ ਤਾਂ ਇਸ ਤਰ੍ਹਾਂ ਦਾ ਵੀਰੇ ਕੁਛ ਸੋਚਿਆ ਵੀ ਨਹੀਂ, ਮੈਨੂੰ ਕੀ ਪਤਾ ਸੀਗਾ ਵੀ ਇਹ ਚੋਰ ਬਣ ਰਿਹਾ।
ਨਹੀਂ ਬਾਈ, ਇਹ ਤਾਂ ਫਿਰ ਇਹਨੇ ਕੱਪ- ਤੁਸੀਂ ਕੱਪੜਾ ਬੰਨਿਆ, ਇਹਨੇ ਕੱਪੜਾ ਬੰਨਿਆ, ਤੁਸੀਂ ਇੱਕ ਬਹਾਨਾ ਮਾਰਿਆ ਵੀ ਗਰਮੀ ਹੈ, ਉਹੀ ਤਾਂ ਜਾ ਜਾਂਦੀ ਕਰਦੀ ਚਾਲੀ ਪੰਤਾਲੀ ਹਜ਼ਾਰ ਦੀ।
ਮੈਨੂੰ ਕੀ ਪਤਾ ਸੀ ਵੀਰੇ ਵੀ ਇਹ ਬੇਸ਼ਰਮ ਹੈ, ਇਹ ਜੀ ਘਟੀਆ ਹਰਕਤ ਕਰੂਗਾ। ਕਿੱਟ ਵੀ ਮੇਰੇ ਕਾਲਜ ਵਾਲਾ ਸੀ, ਆ ਦੇਖੋ ਇਹ ਕਿੱਟ ਦੇ ਵਿੱਚ ਪਾ ਕੇ ਇਹਨੇ ਇੰਨਾ ਸਮਾਨ, ਹੁਣ ਮੇਰੀ ਵੀ ਬੇਇੱਜ਼ਤੀ ਕਰਾ ਦਿੱਤੀ।
ਇਹ ਨਸ਼ਾ ਨਸ਼ਾ ਕਰਦਾ ਕੋਈ ਇਹ?
ਕੀ ਪਤਾ ਵੀਰੇ, ਇਹਨੂੰ ਪੁੱਛਿਆ, ਇਹਨੂੰ ਪਤਾ ਹੋਊਗਾ।
ਸਾਲਾ ਅੱਖਾਂ ਅੱਖਾਂ ਤੇ ਲੱਗੀ ਜਾਂਦਾ, ਨਸ਼ਾ ਕਰਦਾ, ਅੱਖਾਂ ਤੇ ਲੱਗੀ
ਮਾਰ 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 ਦੇ।
ਮੈਨੂੰ ਤਾਂ ਹੁਣ ਕੀ ਪਤਾ ਵੀਰੇ।
ਜਾਂਦਾ ਇਹ।
ਆਹ ਦੇਖਿਆ ਬਾਈ, ਬਾਈ ਸਮਾਨ ਦਿਖਾ ਯਾਰ ਆਪਦਾ ਨਾ। ਇੱਕ ਤਾਂ ਇੱਕ ਸਮਾਨ ਸਮਾਨ ਤੇ ਤੁਸੀਂ ਗਿਣਤੀ ਗੁੰਤੀ ਮਾਰੀ ਹੋਈ ਸੀ ਬਾਈ ਚੋਰੀ ਹੁੰਦੇ।
ਵੀ ਸਾਰੇ ਪਤਾ ਹੁੰਦਾ ਉਹਦੀ ਦੁਕਾਨ 'ਚ ਕਿੰਨਾ ਸਮਾਨ ਪਿਆ ਹੈ।
ਠੀਕ ਹੈ।
ਆਪਾਂ ਨੂੰ ਪਤਾ ਨਹੀਂ ਆਪਣੀ ਦੁਕਾਨ 'ਚ ਕੀ ਕੁਛ ਪਿਆ ਕਿ ਕੀ ਕੁਛ ਨਹੀਂ ਪਿਆ।
ਹੂੰ ਚਲੋ ਬਸ ਬਹੁਤ ਹੋ ਗਈ ਇਹਦੇ ਨਾਲ ਕੁੱਤੇ ਖਾਣੀ ਯਾਰ।
ਤੁਸੀਂ ਸੱਚੇ ਹੋ ਵੀਰੇ, ਕੋਈ ਗੱਲ ਨਹੀਂ, ਮੈਂ ਮੈਂ
ਬਾਈ ਬਣ ਗਿਆ
ਯਾਰ
ਅੱਜ ਤੋਂ ਬਾਅਦ ਕਰੀ,
ਮੈਂ ਮੈਂ
ਐਂ ਐਂ ਕਰ ਬਾਈ, ਤੂੰ ਨਾ ਪੁਲਿਸ ਨੂੰ ਪੁਲਿਸ ਨੂੰ ਲਾ ਫੋਨ ਯਾਰ।
ਅੱਜ ਤੋਂ ਬਾਅਦ ਕਰੀ ਤੂੰ।
ਕੁੜੀ ਕੁੜੀ ਇਹ
ਵੀਰੇ ਮੈਂ ਮਾਫੀ ਮੰਗਦੀ
ਪੁਲਿਸ ਆਈ ਜਾਂਦੀ ਆ, ਆ ਗਈ
ਕੁੜੀ
ਬਾਈ ਬਣ
ਪੁਲਿਸ।
ਨਹੀਂ ਨਹੀਂ ਰਹਿਣ ਦੇ ਯਾਰ, ਉਸ ਕੁੜੀ ਦੀ ਬਦਨਾਮੀ ਹੈ ਯਾਰ।
ਕੇ, ਬਾਈ ਜੀ ਬਣ ਕੇ।
ਆਪਾਂ ਕੋਈ ਨਹੀਂ, ਇਹ ਇਹ ਤਾਂ ਗੰਦ ਨੇ ਜਿਹੜਾ ਕੋਈ ਕਰ ਦੇ ਯਾਰ ਫੋਨ, ਕਰ ਦੇ ਫੋਨ।
ਬਈ, ਚਲੋ ਇਹ ਤਾਂ ਜਿਹੋ ਜਿਹਾ ਹੈਗਾ ਹੈਗਾ ਸਾਨੂੰ।
ਕੋਈ ਨਾ, ਉਹਦਾ ਮੈਂ ਕਰ ਦੇਣਾ ਫੋਨ, ਕੋਈ ਨਾ, ਨਹੀਂ ਆਉਂਦਾ।
ਕੋਈ ਕਰਦੇ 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 ਦੁਬਾਰੇ ਯਾਰ, ਕੋਈ ਨਹੀਂ।
ਬਈ ਹੁਣ ਤੁਸੀਂ ਇੰਨੀ ਕੁੱਤੇ ਖਾਣੀ ਕਰਤੀ ਇਹਦੇ ਨਾਲ, ਬਈ ਕੋਈ ਗੱਲ ਨਹੀਂ ਰਹਿਣ
ਆ ਦੇਖੋ ਬਾਈ, ਆ ਪੰਜਾਬ ਦੇ ਹਾਲਾਤ ਹੋ ਗਿਆ। ਕੁੜੀ ਇਹਦੀ ਭੈਣ ਹੈ ਤੇ ਬੰਦਾ ਚੋਰੀ ਕਰਦਾ ਫੜਿਆ ਗਿਆ ਸਮਾਨ ਇੱਥੇ।
ਬਸ ਆਪਾਂ ਨੂੰ ਜਨਾਬ ਸਮਾਨ ਮਿਲ ਗਿਆ ਜੀ ਤੇ ਰਹਿਣ ਦਿਓ ਆਉਣ ਨੂੰ, ਬਸ ਕੋਈ ਗੱਲ ਨਹੀਂ। ਠੀਕ ਹੈ ਜੀ, ਕੋਈ ਗੱਲ ਨੀ।
ਤੇ ਕੁੜੀ ਦੀ ਕੁੜੀ ਕਰਕੇ ਬਸ। ਹਾਂ ਦੇਖੋ, ਅਸੀਂ ਬਾਈ ਅਸੀਂ ਤਾਂ ਇਹ ਬੰਦੇ ਨੂੰ ਛੱਡਿਆ ਵੀ ਰੱਬ ਨਾ ਕਰੇ ਕੱਲ ਨੂੰ ਬੰਦਾ ਕੁਝ ਕਰ ਲੇ ਕਿ ਨਹੀਂ, ਠੀਕ ਹੈ?
ਇੱਕ ਸਿਰਫ ਅਸੀਂ ਕੁੜੀ ਕਰਕੇ ਛੱਡਿਆ ਇਸ ਬੰਦੇ ਨੂੰ, ਕਿਉਂਕਿ ਇਸ ਕੁੜੀ ਨੂੰ ਪਤਾ ਨਹੀਂ ਸੀ।
ਹਾਂ, ਕੁੜੀ ਦੀ ਇੱਜ਼ਤ ਕਰਕੇ। ਹੂੰ
ਠੀਕ ਹੈ, ਜੇ ਅੱਜ ਤੋਂ ਬਾਅਦ ਇਹ ਸਾਨੂੰ ਮੰਡੀ 'ਚ ਦਿਖ ਗਿਆ ਤੇ ਇਹਦਾ ਨਾਲੇ ਤਾਂ ਚੰਗਾ ਮੂਰ ਬਣਾਵਾਂਗੇ ਤੇ ਨਾਲੇ ਇਹਨੂੰ ਪੁਲਿਸ ਦੇ ਹਵਾਲੇ ਕਰਾਂਗੇ।
ਹੂੰ ਹੂੰ ਹੂੰ
ਠੀਕ ਹੈ, ਤੇ ਉਸ ਤੋਂ ਬਾਅਦ ਅਸੀਂ ਤੁਹਾਡੀ ਗੱਲ ਵੀ ਨਹੀਂ ਸੁਣਨੀ।
ਬਈ ਧੰਨਵਾਦ, ਮੇਰੇ ਕਹੇ ਤੋਂ ਬਖਸ਼ ਦਿਓ। ਚੱਲ ਆਖਰੀ ਤੇ ਪਹਿਲੀ ਗਲਤੀ ਕਰਕੇ ਮਾਫ ਕਰ ਦਿਓ ਇਹਨੂੰ, ਅੱਗੇ ਤੋਂ ਨਾ ਬਖਸ਼ਿਓ। ਅੱਗੇ ਤੋਂ ਮੈਂ ਵੀ ਕਹਿੰਦੀ ਇਹਨੂੰ ਪੁਲਿਸ ਦੇ ਹੱਥ।
ਡੰਡ ਬੈਠ ਖੜ ਪਹਿਲਾਂ ਆਹੀ ਤੇਰੀ ਆਹੀ ਗਲਤੀ ਹੈ।
ਬਾਈ ਮੈਂ ਤੁਰਿਆ ਆਊ।
ਡੰਡ ਬੈਠ ਖੜੇ ਥੱਲੇ ਬਹਿ ਗਏ, ਬਹਿ ਬੈਠ ਬੈਠ
ਮੰਗ ਲੈ ਮਾਫੀ ਹੁਣ ਜੇ ਬਚਣਾਗਾ,
ਡੰਡ ਕੱਢ, ਡੰਡ ਕੱਢ, ਡੰਡ ਕੱਢ,
ਬੈਠ ਚੱਲ
ਮੰਗ ਲੈ ਮਾਫੀ, ਇਹਦੇ ਪੈਰੀ ਹੱਥ ਲਾ ਦੇ।
ਡੰਡ ਕੱਢ, ਡੰਡ ਡੰਡ ਕੱਢ
ਮਾਫੀ ਮੰਗੀ ਤਾਂ ਹੈ ਮੈਂ ਵੀ ਗਲਤੀ ਹੋ ਗਈ ਮੈਂ।
ਡੰਡ ਬੈਠ ਕੇ ਮਾਰਦੇ ਬਾਅਦ ਪੰਜ ਹਜ਼ਾਰ ਵਾਧੂ ਹੈ। ਇੱਕ, ਚੱਲ ਚੱਲ ਚੱਲ, ਦੋ, ਤਿੰਨ, ਚਾਰ, ਪੰਜ। ਆ ਲਓ ਜੀ, ਇਹ ਬੰਦੇ ਨੇ ਬਾਈ ਚੋਰੀ ਕੀਤੀ ਸੀਗੀ। ਆਹ ਤੁਸੀਂ ਦੇਖੋ ਜੀ, ਗੋਨਿਆਣੇ ਮੰਡੀ 'ਚ ਸ਼ਰੇਆਮ ਚੋਰੀ ਹੋਈ ਸੀ। ਬਾਈ ਕੀ ਕਹਿਣਾ ਚਾਹੁੰਦੇ ਹੋ ਯਾਰ, ਜਿਹੜੇ ਇਹੋ ਜਿਹੇ ਬੰਦੇ ਕੁੜੀਆਂ ਬੁੜੀਆਂ ਮੂੰਹ ਬੰਨ੍ਹ ਕੇ ਆਉਂਦੇ ਆ, ਕੀ ਕੀ ਕਹਿਣਾ ਚਾਹੁੰਦੇ ਹੋ ਬਾਈ ਦੁਕਾਨਦਾਰਾਂ ਨੂੰ?
ਬਈ ਕੀ ਕਹੀਏ ਬਈ, ਜੇ ਅਸੀਂ ਕੁੜੀਆਂ ਮੁੜੀਆਂ ਨੂੰ ਰੋਕਦੇ ਆ ਤਾਂ ਸਾਡੇ ਤੇ ਬਲੇਵ ਆਉਂਦਾ ਵੀ ਸਾਡੇ ਸ਼ਕਲਾਂ ਵੇਖਣ ਮਾਰੇ ਤੁਸੀਂ ਮੂੰਹ ਫੁਲਾਉਂਦੇ ਹੋ।
ਹੂੰ ਹੂੰ ਹੂੰ
ਨਾ ਤਾਂ ਅਸੀਂ ਕਿਸੇ ਨੂੰ ਕੁਝ ਕਹਿਣ ਜੋਗੇ ਆ, ਤੇ ਜਦੋਂ ਸਾਡੇ ਨਾਲ ਇਹੋ ਜਿਹਾ ਕੰਮ ਹੋ ਜਾਂਦਾ ਤੇ ਬਾਅਦ 'ਚ ਅਸੀਂ ਕਿਹਨੂੰ ਜਾਈ, ਕਿਹਦੇ ਕੋਲ ਜਾਈਏ?
ਹੂੰ ਬਾਈ ਇੱਕ ਇੱਕ ਆਉਣ ਤੋਂ ਪਹਿਲਾਂ ਬੈਗ ਤੁਸੀਂ ਬੈਗ ਵੀ ਨਹੀਂ ਚੈੱਕ ਕਰ ਸਕਦੇ ਨਾ।
ਬਈ ਤੁਸੀਂ ਮੇਰੀ ਦੁਕਾਨ ਤੇ ਆ ਗਏ, ਸਪੋਜ਼ ਕਰੋ, ਠੀਕ ਹੈ, ਤੂੰ ਮੇਰਾ ਭਰਾ, ਤੂੰ ਮੇਰੀ ਦੁਕਾਨ ਤੇ ਆ ਗਿਆ, ਮੈਂ ਤੈਨੂੰ ਕਹਿ ਦੂੰਗਾ ਵੀ ਤੇਰੇ ਜ- ਆਪਣਾ ਬੈਗ ਚੈੱਕ ਕਰਾਈ, ਜਾਂ ਜਾਣ ਲੱਗੇ ਤੈਨੂੰ ਮੈਂ ਕਹਿ ਦੂੰਗਾ ਤੇਰਾ ਬੈਗ ਚੈੱਕ ਕਰਾਈ।
ਹੂੰ ਹੂੰ ਹਾਂ, ਨਹੀਂ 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 ਕਰਾ ਸਕਦੇ ਬਾਈ।
ਉੱਥੇ ਯਾਰੀ ਦੋਸਤੀ ਜੇ ਫਿੱਕ ਪਾਉਣ ਵਾਲਾ ਕੰਮ ਹੋਇਆ ਕਿ ਕਸਟਮਰ ਟੁੱਟਣ ਵਾਲਾ ਕੰਮ ਹੋ ਜਾਂਦਾ ਯਾਰ।
ਹੂੰ ਹੂੰ ਬਿਲਕੁਲ। ਦੇਖੋ ਬਾਈ, ਇਹ ਕੁੜੀ ਦੀ ਇੱਜ਼ਤ ਰੱਖੀ ਹੈ ਬਾਈ ਨੇ, ਇਹਦੇ ਕਰਕੇ ਇਹ ਬਾਈ ਨੇ ਇਹ ਬੰਦੇ ਨੂੰ ਛੱਡਤਾ। ਤੇ ਸੋ ਪੰਜਾਬ 'ਚ ਚੋਰੀਆਂ ਬਹੁਤ ਹੋ ਰਹੀਆਂ। ਤੇ ਇਹ ਕੁੜੀ ਦੇਖੋ, ਇਹ ਬਾਈ ਕਿਹੜੀ ਕਲਾਸ 'ਚ ਪੜ੍ਹਦੀ ਹੈ? ਕਾਲਜ ਕਿਹੜੀ ਕਲਾਸ 'ਚ?
ਮੈਂ ਤਾਂ ਬੀਐਡ ਕਰੀ ਜਾਂਦੀ।
ਬੀਐਡ ਕਰੀ ਜਾਂਦੀ ਹੈ। ਤੇ ਇਹ ਕੁਝ ਨਹੀਂ ਕਰਦਾ, ਇਹ ਵਿਹਲੜ ਹੈ।
ਨਹੀਂ, ਇਹ ਵਿਹਲਾ ਰਹਿੰਦਾ ਜੀ।
ਦੇ ਦੇਖੋ, ਆਹ ਫਰਕ ਹੈ ਤੇਰੇ ਤੇ ਉਹਦੇ 'ਚ।
ਚੋਰੀਆਂ ਕਰਦਾ।
ਉਹ ਕੁੜੀ ਪੜ੍ਹਦੀ ਹੈ, ਬੀਐਡ ਕਰੀ, ਤੂੰ ਜਮਾਂ ਵਿਹਲਾ ਹੈ। ਠੀਕ ਹੈ, ਚੋਰੀਆਂ ਕਰੀ ਜਾਂਦਾ। ਸਮਝ ਗਿਆ?
ਸਮਝ ਗਏ।
ਤੈਨੂੰ ਸ਼ਰਮ ਆਈ ਹੈ ਹੁਣ? ਸ਼ਰਮ ਹੋਈ ਹੈ ਬਾਈ, ਬੇਇੱਜ਼ਤੀ ਮਹਿਸੂਸ ਤੈਨੂੰ ਵੀ ਮੈਂ ਗਲਤੀ ਕੀਤੀ ਹੈ?
ਹੋਈ ਹੈ ਵੀ।
ਮੰਨਦਾ ਇਸ ਗੱਲ ਦੀ?
ਮੰਨਦਾ।
ਇਹ ਬਾਈ ਬੰਦਾ ਕਹਿੰਦਾ ਮੈਂ ਗਲਤੀ ਮੰਨਦਾ, ਮੇਰੇ ਤੋਂ ਗਲਤੀ ਬਹੁਤ ਵੱਡੀ ਹੋਈ ਹੈ, ਤੇ ਸੋ ਕਹਿੰਦਾ ਅੱਗੇ ਤੋਂ ਮੈਂ ਗਲਤੀ ਨਹੀਂ ਕਰਦਾ। ਹੁਣ ਗਲਤੀ ਕਰੇਗਾ?
ਨਹੀਂ ਬਈ, ਹੁਣ ਨਹੀਂ ਕਰਦਾ, ਪੱਕੀ ਗੱਲ ਆ ਬਈ ਯਾਰ।
ਪੱਕੀ ਗੱਲ ਹੈ? ਹਾਂ।
ਨੇੜੇ ਤੇੜੇ ਜੈਸੇ ਵੀ ਕੋਈ ਮਰਜ਼ੀ ਕਰ ਲਾ ਬਈ ਯਾਰ।
ਕੀ ਕਹਿਣਾ ਚਾਹੁੰਦਾ ਜਿਹੜੇ ਲੋਕ ਚੋਰੀਆਂ ਕਰਦੇ ਤੇਰੇ ਵਰਗੇ ਭਰਾ ਜਾਂ ਤੂੰ ਉਹਨਾਂ ਨੂੰ ਕੀ ਕੀ ਸਲਾਹ ਦਿੰਦਾ? ਕਿਉਂਕਿ ਤੇਰੇ ਨਾਲ ਬਹੁਤ ਕੁੱਤੀ ਖਾਣੀ ਹੋਈ ਹੈ।
ਬਈ ਯਾਰ ਮੈਂ ਤਾਂ ਐਂ ਕਹਿੰਦਾ ਚੋਰੀਆਂ ਚ ਕੋਈ ਡੱਕਾ ਫਾਇਦਾ ਨਹੀਂ ਬਈ ਯਾਰ।
ਜੇ ਤੇਰੀ ਵੀਡੀਓ ਬਣਾ ਕੇ ਪਾਉਣ ਤੇ ਤੇਰੀ ਕਿੰਨੀ ਬੇਇੱਜ਼ਤੀ ਹੋਣੀ ਸੀ ਪਤਾ?
ਬੇਇੱਜ਼ਤੀ ਤਾਂ ਹੋਊਗੀ ਹੋਊਗੀ, ਹਾਂਜੀ।
ਹਾਂ ਹਾਂ।
ਆਪਦਾ ਕੰਮ ਧੰਦਾ ਕਰੋ ਬਈ ਯਾਰ।
ਇਹ ਕੀ ਕੀ ਮੈਸੇਜ ਹੈ ਬਾਈ? ਕੋਈ ਗੱਲ ਨਹੀਂ, ਐਂ ਦੇ ਦੋ, ਕੱਪੜਾ ਮੂੰਹ ਥੋੜਾ ਬਾਅਦ ਦਿਖਾ ਦਾਂਗੇ।
ਨਾਲੇ ਤਾਂ ਬੇਇੱਜ਼ਤੀ ਹੁੰਦੀ ਹੈ ਜੇ ਚੋਰੀ ਚਪਟੇ ਕਰਦੇ ਆ ਜੀ, ਤੇ ਨਾਲੇ ਜਿਹੜੀ ਕੁੱਟ ਪੈਂਦੀ ਆ ਉਹ ਆੜੇ ਜਿਹੜੇ ਥਾਣੇ ਕਚਹਿਰੀਆਂ 'ਚ ਪੈਸਾ ਧੇਲਾ ਲੱਗਦਾ ਉਹ ਅਲੱਗ ਜੀ।
ਹੂੰ ਹੂੰ
ਚੋਰੀਆਂ ਕਰਕੇ ਕਰਦੇ ਕੀ ਆ? ਨਸ਼ੇ ਕਰਦੇ। ਆਪਦੀ ਮਿਹਨਤ ਕਰੋ, ਕੰਮ ਕਰੋ। ਜਿਨ੍ਹਾਂ ਦੀ ਚੋਰੀ ਕਰਦੇ ਉਹ ਵੀ ਵਿਚਾਰੇ ਆਪਦੇ ਕਿਵੇਂ ਨਾ ਕਿਵੇਂ ਕਰਕੇ ਦੁਕਾਨਾਂ ਕਿਵੇਂ ਖੜੀਆਂ ਕਰਦੇ ਨੇ।
ਕੀ ਪਤਾ ਕਿੰਨਾ ਪੈਸਾ ਲਾ ਕੇ ਇਹਨੇ ਦੁਕਾਨ ਖੜੀ ਕੀਤੀ ਹੈ ਨਾ।
ਹਾਂਜੀ, ਲੱਗ ਜਾਂਦਾ। ਹਾਂਜੀ, ਇਹ ਗਲਤ ਹੈ ਚੋਰੀ ਕਰਨਾ ਜੀ। ਆਪਦਾ ਕੰਮ ਕਰਕੇ ਖਾਓ, ਜਿੰਨੀ ਕੁ ਮਿਹਨਤ ਹੁੰਦੀ ਆ ਉਨੀ ਕੁ ਕਰੋ।
ਹੂੰ ਦੋਸਤੋ, ਇਹ ਸਾਡੀ ਫਿਲਮ ਸੀਗੀ ਤੇ ਇਹ ਫਿਲਮ ਦਾ ਆਰਟਿਸਟ ਸੀਗਾ ਮੁੰਡਾ ਸੀਪਾ। ਆਪਣੀਆਂ ਸਾਰੀਆਂ ਫਿਲਮਾਂ ਤੁਸੀਂ ਇਹਨੂੰ ਦੇਖਦੇ ਹੋ। ਅਸੀਂ ਫਿਲਮ ਨੂੰ ਇੱਕ ਕਾਲਪਨਿਕ ਆਰਟਿਸਟ ਲੈ ਕੇ ਬਣਾਇਆ ਜੀ। ਇਹ ਸਾਡਾ ਭਰਾ ਹੈ ਜਿਹੜਾ ਮੁੰਡਾ ਦੁਕਾਨਦਾਰ, ਇਹਦੇ ਨਾਲ ਵੀ ਗੱਲਬਾਤ ਕਰਾਂਗੇ। ਇਹ ਸਾਡੀ ਕੁੜੀ ਹੈ ਮਾਨਸਾ ਤੋਂ, ਇਹਨੇ ਵਧੀਆ ਕੰਮ ਕੀਤਾ ਜਿੰਨਾ ਸਾਡੇ ਚੈਨਲ 'ਤੇ ਕੰਮ ਕਰਦੀ ਹੈ ਕੁੜੀ ਕਰਦੀ ਹੈ। ਤੇ ਸੋ ਹੁਣ ਬਾਈ ਵੀ ਗੱਲ ਕਰੂ। ਬਾਈ, ਮੈਸੇਜ ਕੀ ਕੀਤਾ ਵੀਰੇ ਵੀਡੀਓ 'ਚ? ਆਪਾਂ ਪਹਿਲਾਂ ਹੀ ਫਿਲਮ ਬਣਾਈ ਸੀ ਆਪਾਂ ਇੱਕ,
ਬਈ ਪਹਿਲਾਂ ਵੀ ਆਪਾਂ ਤੁਹਾਡੇ ਸਾਹਮਣੇ ਸ਼ੂਟ ਕੀਤਾ ਸੀ, ਹੁਣ ਫੇਰ ਕਰਨ ਲੱਗੇ ਸੀ।
ਹੂੰ ਕਿਉਂਕਿ ਇੱਕ ਹੁਣ ਘਟਨਾ ਜੀ ਹੋਈ ਹੈ ਪਿੱਛੇ ਥੋੜੇ ਦਿਨ ਹੀ ਹੋਏ ਆ।
ਹਾਂ, ਪਤਾ ਕੀ ਗੱਲ ਹੁੰਦੀ ਹੈ ਵੀਰੇ, ਜੇ ਤੁਸੀਂ ਆਪਦੇ ਸਰੀਰ ਨੂੰ ਵੈਲ ਲਾਉਂਦੇ ਹੋ ਨਾ ਤਾਂ ਆਪਦੇ ਦਮ ਤੇ ਲਾਓ।
ਹੂੰ
ਜੇ ਨਸ਼ਾ ਕਰਦੇ ਹੋ ਨਾ ਤਾਂ ਉਹਨੂੰ ਕਮਾ ਕੇ ਕਰੋ, ਚੋਰੀਆਂ ਕਰਕੇ ਕੀ ਫਾਇਦਾ?
ਬਾਈ ਜਿਹੜੇ ਬੰਦੇ ਯਾਰ ਅਹ, ਹਜ਼ਾਰ ਹਜ਼ਾਰ ਰੁਪਏ ਦੇ ਮੋਬਾਈਲ ਲੈ ਲੈਂਦੇ ਆ, ਤੁਸੀਂ ਉਹਨਾਂ ਨੂੰ ਉਹਨਾਂ ਨੂੰ ਕੀ ਸਮਝਦੇ ਹੋ? ਕੋਈ ਚਿੱਟੇ ਵਾਲਾ ਫੋਨ ਚਲੋ ਵੇਚ ਗਿਆ ਯਾਰ ਪੰਜਾਹ ਹਜ਼ਾਰ ਦਾ, ਹਜ਼ਾਰ 'ਚ ਵੇਚ ਗਿਆ, ਉਹਨਾਂ ਦਾ ਤੁਸੀਂ ਉਹਨਾਂ ਨੂੰ ਕਸੂਰਵਾਰ ਸਮਝਦੇ ਹੋ ਕਿ ਨਹੀਂ?
ਜਮਾਂ ਸਮਝਦਾ ਵੀਰੇ,
ਸਮਝਦੇ ਹੋ ਨਾ? ਜੇ ਤੁਹਾਡੇ ਕੋਲ ਇਹੋ ਜਿਹਾ ਬੰਦਾ ਆਵੇ, ਤੁਸੀਂ ਫੋਨ ਲਓਗੇ ਕਿ ਨਹੀਂ?
ਜਮਾਂ ਨਹੀਂ ਲੈਂਦਾ ਵੀਰੇ, ਤੇ ਦਿਨ ਚ ਪੰਜਾਹ ਹੁੰਦੇ ਆ।
ਅੱਛਾ, ਤੇ ਫਿਰ ਉਹਦਾ ਬਾਈ ਕੀ ਸਾਈਡ ਇਫੈਕਟ ਕੀ ਹੈ ਜੇ ਕੋਈ ਫੋਨ ਵੇਚਣ ਆ ਵੀ ਗਿਆ, ਆਪਾਂ ਹਜ਼ਾਰ 'ਚ ਲੈ ਲਿਆ, ਮਤਲਬ ਸਪੋਜ਼ ਕਰੋ ਮੈਂ ਲੈ ਲਿਆ।
ਉਹ ਕਹਾਵਤ ਨਹੀਂ ਸੁਣੀ, ਚੋਰ ਦੀ ਚੋਰ ਦੀ ਮਾਂ ਨੂੰ ਮਾਰੋ?
ਹੂੰ
ਵੀ ਜੇ ਇਹ ਜੇ ਆਪਣੇ ਚੋਰੀ ਦਾ ਸਮਾਨ ਵਿਕਣੋਂ ਹਟ ਜੇ ਨਾ ਤਾਂ ਚੋਰੀਆਂ ਹੋਣੋਂ ਹਟ ਜਾਣ।
ਨਹੀਂ, ਜੇ ਆਪਾਂ ਆਈ ਫੋਨ ਮੈਂ ਕੱਲ੍ਹ ਨੂੰ ਕਿਸੇ ਤੋਂ ਲੈਣਾ, ਕੋਈ ਪੰਜਾਹ ਹਜ਼ਾਰ ਵਾਲਾ ਫੋਨ ਮੈਂ ਹਜ਼ਾਰ 'ਚ ਲੈ ਲਿਆ, ਉਹਦਾ ਨੁਕਸਾਨ ਮੈਨੂੰ ਵੀ ਹੈ ਜੇ ਫੜਿਆ ਜਾਂਦਾ?
ਹਾਂ ਹਾਂ, ਸਾਰਿਆਂ ਸਾਰਿਆਂ ਨੂੰ ਹੀ ਆ ਵੀਰੇ, ਸਭ ਨੂੰ ਹੀ ਆ।
ਆਪਾਂ ਨੂੰ ਹੈਗਾ। ਸੋ ਬਈ ਇਹ ਜਿਹੜੀ ਸਾਡੀ ਸਾਡੀ ਫਿਲਮ ਹੈ, ਇਹ 'ਚ ਇੱਕ ਮੈਸੇਜ ਹੈ, ਕਿਉਂਕਿ ਜੀ ਮੈਨੂੰ ਪਤਾ ਸੀ, ਅਸੀਂ ਬਾਈ ਤੋਂ ਵੈਸੇ ਹੀ ਪੁੱਛਿਆ ਵੀ ਜੇ ਕੱਲ੍ਹ ਨੂੰ ਆਪਾਂ ਪੰਜਾਹ ਹਜ਼ਾਰ ਵਾਲਾ ਫੋਨ ਆਪਾਂ ਨੂੰ ਕੋਈ ਹਜ਼ਾਰ, ਬਾਰਾਂ ਸੌ, ਪੰਦਰਾਂ ਸੌ, ਦੋ ਹਜ਼ਾਰ 'ਚ ਦੇ ਕੇ ਜਾਂਦਾ, ਤਾਂ ਉਨੇ ਕਸੂਰਵਾਰ ਆਪਾਂ ਵੀ ਹੈ। ਇਹ ਚੀਜ਼ਾਂ ਤੋਂ ਬਚੋ, ਚੋਰੀ ਨੂੰ ਆਪਾਂ ਠੱਲ ਪਾਉਣੀ ਹੈ ਤੇ ਜਿਹੜੇ ਚੋਰ ਹੈ ਉਹਨਾਂ ਤੋਂ ਆਪਾਂ ਬਚੋ। ਪੰਜਾਬ ਦੇ ਬਹੁਤ ਹਾਲਾਤ ਖਰਾਬ ਹੋ ਗਏ। ਸਿੱਪੇ, ਕੱਲ੍ਹ ਦੇ ਹਾਲਾਤ ਦੱਸ ਦੇ ਬਾਈ, ਕੀ ਹੋਇਆ ਤੇਰੇ ਨਾਲ? ਰੁਮਾਲ ਜਿਹਾ ਲਾ ਦੇ ਮਾੜਾ ਜਿਹਾ।
ਕੱਲ ਬਈ
ਕੋਈ ਕੋਈ ਨਹੀਂ, ਲਾ ਦੇ ਥੱਲੇ, ਲਾ ਦੇ ਥੱਲੇ ਕਰ ਦੇ। ਜੋ ਫਿਲਮ ਕਰਕੇ ਗਿਆ, ਕੀ ਹਾਲਾਤ ਹੋਏ?
ਬਾਈ ਕੱਲ ਮੈਂ ਬਾਈ ਜੀ ਬੂਟਾ ਬੂਟਾ ਜੀ ਕੱਲ ਮੈਨੂੰ ਗੱਡੀ ਤੇ ਲਾ ਕੇ ਗਏ ਸੀਗੇ। ਮੈਂ ਚੱਲ ਪਿੰਡ ਵਾਲੀ ਬੱਸ ਚੜ੍ਹ ਜੂੰਗਾ ਮੈਂ।
ਹੂੰ
ਤੇ ਤਿੰਨ ਜਣੇ ਸੀ, ਇੱਕ ਬਜ਼ੁਰਗ ਸੀ, ਸਿਆਣਾ ਜਿਹਾ ਸੀ, ਯਾਨੀ ਕਿ ਬਾਹਲਾ ਬਜ਼ੁਰਗ ਨਹੀਂ ਸੀਗਾ ਉਹ।
ਪੰਜਾਹ ਕੁ ਸਾਲ ਦੀ ਉਮਰ ਹੋਊ।
ਹਾਂ, ਤੇ ਉਹ ਮੈਨੂੰ ਕਹਿੰਦਾ ਵੀ ਮਤਲਬ ਕਿ ਫੋਨ ਲਾਉਣਾ, ਕਹਿੰਦਾ ਫੋਨ ਫੋਨ ਲਾਉਣਾ ਮੈਨੂੰ ਐਂ ਕਹਿੰਦਾ ਉਹਨੇ। ਮੈਂ ਕਿਹਾ ਜੀ ਮੇਰਾ ਚ ਵੀ ਰਿਚਾਰਜ ਹੈ ਨਹੀਂ, ਪੈਸੇ ਹੈ ਨਹੀਂ ਮੇਰੇ।
ਮੈਂ ਦੱਸਦਾ ਬਾਈ, ਇਹ ਗੱਲ ਬਾਈ ਲੰਬਾਈ ਜਾਂਦਾ, ਇਹਨੂੰ ਕਹਿੰਦਾ ਤੇਰਾ ਫੋਨ ਤੇ ਮੈਂ ਫੋਨ ਕਰਨਾ ਹੈ। ਇਹ ਕਹਿੰਦਾ ਮੇਰੇ ਫੋਨ 'ਚ ਰੀਚਾਰਜ ਹੈ ਨਹੀਂ। ਉਹਦੇ ਨਾਲ ਦੋ ਬੰਦੇ ਸੀ, ਇਹਦੀ ਚੈਨ ਖੋ ਕੇ ਭੱਜਣ ਲੱਗੇ ਤੇ ਇਹ ਉੱਥੋਂ ਉਹਨਾਂ ਤੋਂ ਮਸਾਂ ਖਹਿੜਾ ਛੁਡਾਇਆ ਨੇ, ਫੋਨ ਵੀ ਖੋਲਿਆ ਸੀਗਾ।
ਨਹੀਂ, ਫੋਨ ਵੀ ਫੋਨ ਵੀ ਖੋਹਦੇ ਸੀ। ਹੂੰ।
ਸੋ ਇਹੋ ਜਿਹੇ ਬੰਦਿਆਂ ਤੋਂ ਬਚੋ। ਇਹ ਅਸੀਂ ਵੀਡੀਓ ਸਮਾਜ ਨੂੰ ਸੇਧ ਦੇਣ ਵਾਸਤੇ ਬਣਾਈ ਹੈ। ਜਿਹਨਾਂ ਨੂੰ ਵਧੀਆ ਲੱਗੀ ਸ਼ੇਅਰ ਕਰ ਦਿਓ, ਜਿਹਨਾਂ ਨੂੰ ਨਹੀਂ ਵਧੀਆ ਲੱਗਦੀ ਸਾਨੂੰ ਸਬਸਕ੍ਰਾਈਬ ਨਾ ਕਰੋ, ਅਨਫੋਲੋ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ।